ਅਕਾਲੀ ਸਰਕਾਰ ਨੇ ਕਰਿਆ ਜੋ ਕੁਝ ਵੀ ਇੱਧਰ ਕਰਿਆ। ਕਿਸੇ ਨੇ ਦਸ ਸਾਲ ਕਾਂਗਰਸ ਨੇ ਕੱਖ ਨਹੀਂ ਕਰਿਆ ਉਸਨੇ। ਇਹ ਝਾੜੂ ਵਾਲੇ ਨੇ ਜਮੀ ਕੱਖ ਨਹੀਂ ਕਰਿਆ ਜੀ। ਸਭ ਤੋਂ ਵਧੀਆ ਅਕਾਲੀ ਸਰਕਾਰ ਹੈ।
ਜਿਹੜੇ ਸੋ ਕੋਲਡ ਕਿਸਾਨ ਨੇ ਨਾ ਜੀ, ਉਹਨਾਂ ਨੇ ਥੋੜਾ ਮਾਹੌਲ ਖਰਾਬ ਕੀਤਾ ਹੋਇਆ, ਲੇਕਿਨ ਜਿਹੜਾ ਐਕਚੁਅਲ ਕਿਸਾਨ ਹੈ ਉਹ ਬੀਜੇਪੀ ਦੇ ਨਾਲ ਹੈ।
ਜੇ ਇਹਨਾਂ ਨੂੰ ਇਹ ਪੁੱਛੀਏ ਵੀ ਟਮਾਟਰ ਕਿੰਨੇ ਰੁਪਏ ਕਿਲੋ ਲੈਂਦੇ ਆ ਆੜਤੀ ਤੋਂ, ਭਿੰਡੀਆਂ ਕਿਆ ਰੇਟ ਲੈ ਰਹੇ ਆ, ਕਿਸਾਨ ਦੀ ਤਾਂ ਦਸ ਰੁਪਏ ਭਿੰਡੀ ਨਹੀਂ ਉੱਠਦੀ।
ਇਹ ਕਹਿੰਦੇ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਸਾਡੀ ਸਰਕਾਰ ਬਣਾ ਦਿਓ। ਕਿੱਥੇ ਗਏ ਜੀ ਪੰਜਾਂ ਮਿੰਟ? ਤੁਹਾਨੂੰ ਅੱਜ ਦੋ ਸਾਲ ਹੋ ਗਏ ਅੱਜ।
अनाज लेकर क्यों गए वहां जी? जब अडानी का विरोध हो रहा है पंजाब के अंदर, तो वहां अनाज लेकर क्यों गए उसके गोदाम?
ਚਾਰ ਦਿਨ ਹੋ ਗਏ ਟਰਾਂਸਫਾਰਮ ਦੇ ਇਤਨੀ ਬੁਰਾ ਹਾਲ, ਨਾ ਲਾਈਟ ਹੈ ਔਰ ਤਾਰਾਂ ਵੀ ਸੜਕਾਂ ਸਵਾਹ ਹੋ ਗਈਆਂ।
ਸੱਤ ਫਾਰਮ ਭਰੇ ਆ, ਸੱਤਾਂ ਮਤੇ ਇੱਕ ਦਾ ਵੀ ਪਾਸ ਨਹੀਂ ਹੋਇਆ ਵੀ।
ਅੱਜ ਜੇ ਮੇਰੇ ਭਰਾ ਫੌਰਨ ਜਾ ਰਹੇ, ਬੱਚੇ ਫੌਰਨ ਜਾ ਰਹੇ ਆ, ਉਹਨਾਂ ਦੀ ਕੀ ਕੀ ਖੁਸ਼ਕਿਸਮਤੀ ਹੈ, ਸਾਡੇ ਇੱਟਾਂ ਵੱਜਦੀਆਂ ਸੀ।
ਕੁੜੀ ਦੇ ਖਾਤੇ ਖੜਾਏ ਨੇ, ਹਜ਼ਾਰ ਰੁਪਏ ਜਮ੍ਹਾਂ ਕਰਾ ਕੇ ਉਲਟੇ ਕੱਢੇ ਆ ਪੈਸੇ, ਇੱਕ ਪੈਸਾ ਨਹੀਂ ਆਏਗਾ।
ਜੇ ਮਨਮੋਹਨ ਦੀ ਸਰਕਾਰ 'ਚ ਐਡਾ ਤਕੜਾ ਹਮਲਾ ਹੋਇਆ ਛੱਬੀ ਗਿਆਰਾਂ ਦਾ, ਤੇ ਫਿਰ ਪੁਲਵਾਮਾ 'ਚ ਵੀ ਹੋਇਆ, ਮੰਨ ਲਓ ਉੱਥੇ ਵੀ ਲਵ ਲੈਟਰ ਲਿਖਿਆ ਗਿਆ।
ਜ਼ਿਆਦਾ ਹੀ ਗੰਦ ਪਾਤਾ ਜੀ। ਬੀਜੇਪੀ ਨੂੰ ਦੇਖਿਆ ਵੀ ਇਹ ਗੰਦ ਪਾ ਰਹੀ ਹੈ ਅਕਾਲੀ ਦਲ, ਇਸ ਕਰਕੇ ਉਹਨੇ ਆਪਣਾ ਅਲੱਗ ਕਰ ਲਿਆ ਜੀ।
ਅੰਗਰੇਜ਼ੀ ਦੇ ਵਿੱਚ ਇੱਕ ਕਹਾਵਤ ਹੈ, "King makers are always more powerful than a king", ਯਾਨੀ ਕਿ ਡੈਮੋਕ੍ਰੇਸੀ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ। ਡੇਲੀ ਪੋਸਟ ਦੀ ਟੀਮ ਅੱਜ ਸੱਤ ਪ੍ਰੋਗਰਾਮ ਲੈ ਕੇ ਪਟਿਆਲਾ ਲੋਕ ਸਭਾ ਹਲਕੇ ਦੇ ਪਿੰਡ ਪਹੁੰਚੀ ਹੈ। ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇੱਥੋਂ ਦੇ ਲੋਕਾਂ ਦੇ ਮਸਲੇ ਕੀ ਨੇ ਔਰ ਲੋਕ ਇਸ ਵਾਰ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਗੇ, ਕੀ ਸੋਚ ਕੇ ਚੁਣਨਗੇ। ਤੁਹਾਨੂੰ ਕੀ ਲੱਗਦਾ, ਜਿਹੜੀ ਹੁਣ ਸਰਕਾਰ ਹੈ ਉਹਦੇ ਵਿੱਚ ਕੀ ਕਮੀਆਂ ਨੇ, ਕੀ ਸਹੀ ਕਰ ਰਹੇ ਹੈ, ਕੀ ਗਲਤ ਕਰ ਰਹੇ ਹੈ?
ਉਹਨਾਂ ਸਹੀ ਵੀ ਕੁਛ ਨਹੀਂ ਕਰਿਆ ਜੀ। ਬਾਕੀ ਯੁਵਾ ਜੋ ਮੁੰਡੇ ਖੁੰਡੇ ਨੌਕਰੀਆਂ ਨੌਕਰੀਆਂ, ਮਿਲਟਰੀ ਦਾ ਜਿਹੜਾ ਤਾਂ ਕਾਰੋਬਾਰ ਉਹ ਤੋੜ ਦੇਣੇ, ਚਾ- ਸਾਰੀ ਉਮਰ ਦਾ ਰੋਟੀ ਰੁਜ਼ਗਾਰ ਦਾ ਚਾਰ ਸਾਲ ਕਰਦੇ ਆ, ਇਸ ਕੋਈ ਵੀ ਨਹੀਂ ਭਰਤੀ ਹੋਣਾ ਜਾਂਦਾ ਮੁੰਡਾ ਅੱਗੇ ਨੂੰ।
ਅੱਛਾ, ਠੀਕ ਹੈ, ਅਸੀਂ ਤੁਹਾਨੂੰ ਪਾਰਟੀ ਨਹੀਂ ਪੁੱਛਾਂਗੇ। ਤੁਸੀਂ ਤੁਹਾਨੂੰ ਲੱਗਦਾ ਕਿ ਹੁਣ ਸਰਕਾਰ ਜਿਹੜੀ ਨਵੀਂ ਵਧੀਆ ਕੰਮ ਨਹੀਂ ਕਰ ਸਕੀ, ਹੋਰ ਕੌਣ ਲੱਗਦਾ ਹੈ, ਜਾਂ ਫਿਰ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਮੁੱਦੇ ਨੇ ਕੋਈ ਪਾਰਟੀ ਜਾਂ ਫਿਰ ਕੋਈ ਉਮੀਦਵਾਰ ਤੁਹਾਨੂੰ ਲੱਗਦਾ ਕਿ ਉਹ ਵਧੀਆ ਕੰਮ ਕਰ ਸਕਦਾ ਹੈ?
ਬਾਕੀ ਹੁਣ ਤਾਂ ਟੱਕਰ ਟੱਕਰ ਹੀ ਬਰਾਬਰ ਕੀ ਟੱਕਰ ਹੀ, ਦੇਖੋ ਕਿਹੜਾ ਵਾ।
ਅੱਛਾ, ਸਾਰੇ ਬਰਾਬਰ ਦੇ ਨੇ?
ਹਾਂ ਜੀ, ਬਰਾਬਰ।
ਠੀਕ ਹੈ। ਅੱਛਾ, ਹੁਣ ਪੰਜਾਬ ਦੀ ਵੀ ਨਾਲ ਨਾਲ ਆਪਾਂ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਐਮਪੀ ਚੁਣਨਗੇ ਤਾਂ ਜਾ ਕੇ ਸਰਕਾਰ ਬਣੇਗੀ। ਪੰਜਾਬ ਦੇ ਵਿੱਚ ਨਵੀਂ ਸਰਕਾਰ ਆਈ ਸੀ ਇਸ ਵਾਰ, ਇਸ ਤੋਂ ਪਹਿਲਾਂ ਅਕਾਲੀ ਭਾਜਪਾ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ। ਤੁਹਾਨੂੰ ਸਭ ਤੋਂ ਵਧੀਆ ਜਿਹੜਾ ਹੈ ਕਾਰਜਕਾਲ ਕਿਹਨਾਂ ਦਾ ਲੱਗਿਆ?
ਅਕਾਲੀ ਸਰਕਾਰ ਨੇ ਕਰਿਆ ਜੋ ਕੁਝ ਵੀ ਇੱਧਰ ਕਰਿਆ। ਕਿਸੇ ਨੇ ਦਸ ਸਾਲ ਕਾਂਗਰਸ ਨੇ ਕੱਖ ਨਹੀਂ ਕਰਿਆ ਉਸਨੇ। ਇਹ ਝਾੜੂ ਵਾਲੇ ਨੇ ਜਮੀ ਕੱਖ ਨਹੀਂ ਕਰਿਆ ਜੀ। ਸਭ ਤੋਂ ਵਧੀਆ ਅਕਾਲੀ ਸਰਕਾਰ ਹੈ ਜੀ, ਉਹੀ ਆਣੇ।
ਅਹ ਸਰਕਾਰ ਤੁਸੀਂ ਮਤਲਬ ਆਮ ਆਦਮੀ ਪਾਰਟੀ ਸਰਕਾਰ ਨੂੰ ਕਹਿ ਰਹੇ?
ਨਾ ਜੀ, ਇਹ ਸਾਰੀ ਜਿਹੜੀ ਇਹ ਤਰੱਕੀ ਹੋਈ ਵੀ ਅਕਾਲੀਆਂ ਦੀ, ਬਾਕੀ ਕਿਸੇ ਨੇ ਕੱਖ ਨਹੀਂ ਕਰਿਆ ਜੀ, ਪੱਠਾ ਹੀ ਪਟਾਇਆ।
ਅੱਛਾ।
ਹਾਂ ਜੀ।
ਅੱਛਾ, ਅਕਾਲੀ ਦਲ ਸਰਕਾਰ ਦੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਆ ਬਹੁਤ
ਠੀਕ ਕਰੇ ਜੀ? ਸਗਨ ਸਕੀਮ ਤੇ ਦੇਈ ਹੋਈ ਦੇਈ ਹੋਈ ਕਿ ਨਹੀਂ ਜੀ? ਸਾਰੀ ਸਕੀਮਾਂ ਠੀਕ ਤੇ ਜਿੰਨੀ ਵੀ ਹੈ ਤੇ ਉਸਕੀ ਜੀ। ਆਟਾ ਦਾਲ ਤਾਂ ਦੋ ਰੁਪਏ ਕਿਲੋ ਮਿਲ ਰਹੀ, ਕਣਕ ਹੁਣ ਮਿਲ ਰਹੀ ਚੱਕੂ ਕਿਸੇ ਨੂੰ ਜੀ? ਦੇ ਰਿਹਾ ਕੋਈ?
ਅ, ਨਵੀਂ ਸਰਕਾਰ ਤਾਂ ਕਹਿ ਰਹੀ ਸੀ ਘਰ ਘਰ ਦੇ ਰਹੇ।
ਕੱਖ ਨਹੀਂ ਕਰਿਆ ਜੀ ਉਹਨਾਂ ਨੇ। ਅਠਾਈ ਅਠਾਈ ਹਜ਼ਾਰ ਲੈ ਕੇ ਆਓ ਉਹਨਾਂ ਨੂੰ ਕਹੋ, ਕੱਲੀ ਕੱਲੀ ਬੀਬੀ ਦੇ ਅਠਾਈ ਮਹੀਨੇ ਦੀ ਸਰਕਾਰ ਹੋ ਗਈ।
ਅੱਛਾ।
ਹਾਂ ਜੀ, ਅਕਾਲੀਆਂ ਵਰਗੇ ਸਰਕਾਰ ਕੋਈ ਨਹੀਂ ਹੈ ਜੀ।
ਅੱਛਾ, ਜਿਵੇਂ ਇਹ ਕਹਿ ਰਹੇ ਕਿ
ਪਰਚੇ ਦਰਜ ਜ਼ਰੂਰ ਕਰਾਏ ਹੋਰਾਂ ਨੇ ਜੀ ਝੂਠੇ ਲੋਕਾਂ ਤੇ। ਕੱਖ ਕੰਮ ਨੀ- ਕ- ਬਾਤਾਂ ਕੇ ਕੜਾਹ ਬਣਾ ਕੇ, ਬਾਕੀਆਂ ਦਾ ਖ- ਬਾਤਾਂ ਕੇ ਕੜਾਹ ਬਣਾ ਕੇ ਖਾਇਆ ਹੋਰਾਂ ਨੇ।
ਪਾਰਟੀਬਾਜ਼ੀ ਜ਼ਰੂਰ ਕਰਾਈ ਹੋਰਾਂ ਨੇ ਜੀ, ਕੱਖ ਨਹੀਂ ਕਰਿਆ ਅਕਾਲੀਆਂ ਦੇ ਬਿਨਾਂ।
ਤੁਹਾਡੇ ਅ, ਉਮੀਦਵਾਰ ਨੇ, ਹੈ ਨਾ, ਅ, ਮਹਾਰਾਣੀ ਪ੍ਰਨੀਤ ਕੌਰ ਨੇ, ਠੀਕ ਹੈ, ਮਹਾਰਾਣੀ ਪ੍ਰਨੀਤ ਕੌਰ ਨੇ, ਡਾਕਟਰ ਗਾਂਧੀ, ਐਨ ਕੇ ਸ਼ਰਮਾ।
ਤੱਕੜੀ ਨੂੰ ਪਾਉਂਦੇ ਆਪਾਂ ਸ਼ੁਰੂ ਦੇ ਐਨ ਕੇ ਸ਼ਰਮਾ ਨੂੰ।
ਐਨ ਕੇ ਸ਼ਰਮਾ ਦੀ ਉਹ ਮੂੰਹ ਤੋਂ ਬੋਲਦੀ ਹੈ, ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ। ਪ੍ਰਨੀਤ ਕੌਰ ਦਸ ਸਾਲ ਰਹਿ ਚੁੱਕੀ ਹੈ, ਉਹਨੇ ਕੋਈ ਵਿਕਾਸ ਕਰਿਆ ਹੋਵੇ, ਕੋਈ ਡਿਵੈਲਪਮੈਂਟ ਆਇਆ ਹੋਵੇ, ਸਾਡਾ ਸਾਡੇ ਪਿੰਡ ਦਾ ਕੋਈ ਬੱਚਾ ਨਹੀਂ ਜਾਣਦਾ ਹੈਗਾ। ਸਾਡੇ ਐਨ ਕੇ ਸ਼ਰਮਾ ਨੂੰ ਹਰੇਕ ਜਾਣਦਾ ਆ। ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈਣ ਵਾਲੀ ਆ।
ਅੱਛਾ, ਮਹਾਰਾਣੀ ਪ੍ਰਨੀਤ ਕੌਰ ਹੁਣ ਬੀਜੇਪੀ ਚ ਚਲੇ ਗਏ, ਪਹਿਲਾਂ ਕਾਂਗਰਸ ਦੇ ਵਿੱਚ ਐਮਪੀ ਰਹੇ।
ਬਟੇਰੇ ਆ ਜੀ, ਉਹਨੂੰ ਘੁੰਮਣੇ ਵਾਲੇ ਆ ਜੀ ਉਹ, ਉਹਨਾਂ ਦਾ ਸਟੈਂਡ ਹੀ ਨਹੀਂ ਸਾਈਕਲ ਦਾ ਹੈ, ਉਹਨਾਂ ਦਾ ਨਹੀਂ ਹੈ।
ਅੱਛਾ, ਇਹ ਕਹਿ ਰਹੇ, ਇਹਨਾਂ ਨੇ ਕਿਹਾ ਕਿ ਫਸਲੀ ਬਟੇਰੇ ਹੈ ਨਾ ਅ, ਜਿਹੜੇ ਦਲ ਬਦਲੂ, ਮੈਨੂੰ ਲੱਗਦਾ ਇਸ ਵਾਰ ਦਾ ਇਲੈਕਸ਼ਨ ਜਾਣੇ ਹੀ ਦਲ ਬਦਲੂਆਂ ਕਰਕੇ ਜਾਣਾ ਹੈ। ਤੁਹਾਡੇ ਕੀ ਵਿਚਾਰ ਹੈ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਾਰਟੀ ਦਾ ਫੈਸਲਾ ਹੁੰਦਾ ਹੈ ਔਰ ਦੂਜੀ ਗੱਲ, ਪਾਰਟੀ ਬਹੁਤ ਸੋਚ ਸਮਝ ਕੇ ਕੈਂਡੀਡੇਟ ਨੂੰ ਟਿਕਟ ਦਿੰਦੀ ਹੈ। ਮਹਾਰਾਣੀ ਸਾਹਿਬ ਦਾ ਇੱਥੇ ਵਰਚਸਵ ਆਪਣਾ ਬਹੁਤ ਹੈ, ਪਾਰਟੀ ਦੀ ਵੋਟ ਬਹੁਤ ਹੈ ਤੇ ਇਸ ਕਰਕੇ ਕੋਈ ਦੋ ਰਾਏ ਨਹੀਂ ਕਿ ਉਹ ਇਸ ਲੋਕ ਸਭਾ ਤੋਂ ਜਿੱਤ ਰਹੇ ਨੇ।
ਅੱਛਾ, ਤੁਹਾਨੂੰ ਲੱਗਦਾ ਜਿੱਤ ਰਹੇ ਆ? ਬੀਜੇਪੀ ਪੰਜਾਬ ਦੇ ਵਿੱਚ ਜੋ ਕਿਸਾਨਾਂ ਕਰਕੇ ਵਿਰੋਧ ਹੋ ਰਿਹਾ, ਉਹਦੇ ਚੱਲਦੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਚੈਲੰਜ ਜ਼ਰੂਰ ਹੈਗਾ?
ਦੇਖੋ, ਚੈਲੰਜ ਜ਼ਰੂਰ ਹੈਗਾ ਜੀ, ਲੇਕਿਨ ਜਿਹੜੇ ਸੋ ਕੋਲਡ ਕਿਸਾਨ ਨੇ ਨਾ ਜੀ, ਉਹਨਾਂ ਨੇ ਥੋੜਾ ਮਾਹੌਲ ਖਰਾਬ ਕੀਤਾ ਹੈ, ਲੇਕਿਨ ਜਿਹੜਾ ਐਕਚੁਅਲ ਕਿਸਾਨ ਹੈ ਉਹ ਬੀਜੇਪੀ ਦੇ ਨਾਲ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਹਰ ਇੱਕ ਸੁਵਿਧਾ ਜਿਹੜੀ ਹੈ ਕੇਂਦਰ ਤੋਂ ਆ ਰਹੀ ਹੈ, ਲੇਕਿਨ ਜਿਹੜੀ ਸਟੇਟ ਗਵਰਨਮੈਂਟ ਹੈ ਉਹਦੇ ਕਰਕੇ ਉਹ ਸੁਵਿਧਾ ਉਹਨਾਂ ਕੋਲ ਨਹੀਂ ਪਹੁੰਚ ਪਾ ਰਹੀ, ਕਿਉਂਕਿ ਉਹਨਾਂ ਨੂੰ ਆਇਆ ਹੈ ਕਿ ਸੈਂਟਰ ਦੇ ਨੰਬਰ ਨਾ ਬਣ ਜਾਣ, ਸਾਡੀ ਵੋਟਾਂ ਨਾ ਖਰਾਬ ਹੋ ਜਾਣ। ਇਸ ਚੱਕਰ ਦੇ ਵਿੱਚ ਉਹ ਸੁਵਿਧਾਵਾਂ ਜਿਹੜੀ ਸੈਂਟਰ ਤੋਂ ਆ ਰਹੀਆਂ ਨੇ ਉਹ ਐਂਡ ਯੂਜ਼ਰ ਤੱਕ ਨਹੀਂ ਪਹੁੰਚ ਪਾ ਰਹੀਆਂ।
ਅੱਛਾ, ਤਾਂ ਤੁਹਾਡੇ ਵਿੱਚੋਂ ਕੋਈ ਹੈ ਜਿਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ? ਬਿਜਲੀ ਦਾ ਬਿੱਲ ਕਿਸ ਦਾ ਜ਼ੀਰੋ ਆ ਰਿਹਾ ਹੋਵੇ? ਹਾਂਜੀ ਹਾਂਜੀ।
ਬਾਹਰ ਜ਼ੀਰੋ ਹੈ ਰਿਹਾ ਜੀ ਬਿੱਲ।
ਅੱਛਾ, ਤੁਹਾਡਾ ਬਿਜਲੀ?
ਹਾਂ ਜੀ, ਜੋ ਸੈਂਟਰ ਪਹਿਲਾਂ ਕਾਂਗਰਸ ਨੇ ਕਣਕ ਦੀ, ਫਿਰ ਬਾਅਦ में ਹੋਈ ਬੀਜੇ ਪਾਰਟੀ ਜਾਂ ਅਕਾਲੀ। ਪਹਿਲੇ ਸੈਂਟਰ में ਕਾਂਗਰਸ ਨੇ ਕਣਕ ਦੀ ਸ਼ੁਰੂ ਤੋਂ।
ਅੱਛਾ, ਕਣਕ ਦੀ
ਹਾਂ, ਪਹਿਲਾਂ, ਹਾਂ, ਸ਼ੁਰੂ ਤੋਂ ਸੈਂਟਰ में ਚਲੀ ਪਹਿਲਾਂ।
ਅੱਛਾ ਜੀ।
ਬਈ ਬਈ ਝਾੜੂ ਪਾ ਕੋਈ ਬਿੱਲ ਨਹੀਂ ਆ ਰਿਹਾ ਜੀ।
ਅੱਛਾ।
ਹਾਂ, ਇਹ ਮਿਹਰਬਾਨੀ।
ਮੈਂ ਇਹ ਪੁੱਛ ਰਹੀ, ਬਿਜਲੀ ਦਾ ਬਿੱਲ ਤੁਹਾਡਾ ਜ਼ੀਰੋ ਆ ਰਿਹਾ?
ਹਾਂ, ਜ਼ੀਰੋ ਆ ਰਿਹਾ ਜੀ।
ਸਰਕਾਰ ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਢਾਈ ਸਾਲ ਹੋ ਗਏ ਪੰਜਾਬ 'ਚ, ਕੀ ਕਾਰਗੁਜ਼ਾਰੀ ਲੱਗਦੀ ਹੈ?
ठीक है, कर रहे जो काम काम ठीक है कर रहे हैं। हमने तो मजदूरी करनी है, वो जो मर्जी करना, हमने क्या मतलब है।
ਅੱਛਾ, ਵਿਕਾਸ ਕਿੰਨਾ ਕੁ ਹੋ ਰਿਹਾ?
विकास तो हमारे वास्ते ही विकास है, बिजली फ्री है, दवाइयाँ फ्री है, पानी फ्री है।
ਇਸ ਮੁੱਦੇ ਤੇ ਵੋਟ ਦੇਵੋਗੇ?
बस इसी मुद्दे मोड़ देंगे।
ਦੇਖੋ, ਮੈਂ ਸਾਰੇ ਮੁੱਦੇ ਆਪਣੇ ਪਿੰਡ ਦੇ, ਮੈਂ ਦੇਖੋ ਬਾਹਰ ਦੇ ਤਾਂ ਨਾ, ਪਹਿਲਾਂ ਪਿੰਡ ਦੇ ਮੁੱਦੇ ਮੁੱਦੇ ਆਪਣੇ ਉਹ ਕਰਦੇ ਆ। ਜਦੋਂ ਕਾਂਗਰਸ ਦੀ ਸਰਕਾਰ ਬਣੀ ਹੈ, ਹੁਣ ਸਾਰੇ ਮੇਰੇ ਭਾਈ ਸਾਹਿਬ ਇੱਥੇ ਬੈਠੇ ਨੇ, ਸਾਰੇ ਪਿੰਡ ਦੇ ਨੇ। ਮੈਂ ਜਿਹੜੀ ਤੱਥਾਂ ਦੇ ਆਧਾਰ ਤੇ ਗੱਲ ਕਰਾਂਗਾ, ਜਿਹੜੀ ਵੀ ਗੱਲ ਕਰਾਂਗਾ, ਮੈਂ ਕੋਈ ਗੱਲ ਇਦਾਂ ਦੀ ਨਹੀਂ ਕਰਾਂਗਾ ਕਿ ਜਿਹੜੀ ਹਵਾ 'ਚ ਗੱਲ ਨਾ ਹੋਵੇ। ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀਗੀ, ਸਾਡੇ ਇੱਥੇ ਬੁਢਾਪਾ ਪੈਨਸ਼ਨ ਪੰਜ ਸੌ ਰੁਪਏ ਸੀਗੀ, ਹੁਣ ਸਾਡੇ ਇੱਥੇ ਪੈਨਸ਼ਨ ਪੰਦਰਾਂ ਸੌ ਰੁਪਏ ਕਾਂਗਰਸ ਸਰਕਾਰ ਨੇ ਕੀਤੀ ਹੈ। ਠੀਕ ਹੈ ਜੀ। ਦੂਜੀ ਸਾਡੇ ਇੱਥੇ ਦੀ ਗੱਲ ਕਰਦਾ ਮੈਂ, ਬਾਕੀ ਤਾਂ ਪੰਜਾਬ ਦੀ ਪੂਰੀ ਦੀ ਤਾਂ ਗੱਲ ਬਹੁਤ ਦੂਰ ਹੈ। ਸਾਡੇ ਇੱਥੇ ਉੱਨੀ ਲੱਖ ਰੁਪਇਆ ਸਾਡੇ ਟੰਕੀ ਦਾ ਬਿੱਲ ਖੜਿਆ ਸੀਗਾ, ਸਾਡਾ ਬਿੱਲ ਕੱਟਣ ਤੇ ਸੀਗਾ, ਉਹ ਚਰਨਜੀਤ ਚੰਨੀ ਨੇ ਆ ਕੇ ਸਾਡਾ ਮਾਫ ਕਰਿਆ ਤੇ ਹੁਣ ਪੰਜਾਹ ਰੁਪਏ ਘਰ ਪਿੱਛੇ ਆਪਾਂ ਲਾਇਆ ਹੋਇਆ, ਉੱਪਰ ਜੇ ਕੋਈ ਹੈਗਾ ਵੱਧ ਤੋਂ ਵੱਧ ਸੌ ਰੁਪਏ ਕਿਸੇ ਦਾ, ਇੱਕ ਸੌ ਦਸ ਇਦਾਂ ਬਿੱਲ ਆਉਂਦਾ ਆ।
ਠੀਕ ਹੈ, ਉੱਨੀ ਲੱਖ ਰੁਪਏ ਸਾਡਾ ਜਿਹੜਾ ਸੀਗਾ ਟੰਕੀ ਦਾ ਮਾਫ ਕੀਤਾ ਜਿਹੜਾ ਬਿੱਲ, ਤੇ ਯੂਨਿਟ ਜਿਹੜੇ ਸੀਗੇ ਹੁਣ ਚਲੋ ਮਾਫ ਕਹਿ ਰਹੇ ਨੇ, ਜਿਹੜੇ ਕ- ਕੀਤੇ ਨੇ, ਕਹਿ ਰਹੇ ਨੇ ਕਿ ਸਰਕਾਰ ਨੇ ਮਾਫ ਕੀਤੇ ਆ ਯੂਨਿਟ, ਮਾਫ ਤਾਂ ਕੀਤੇ, ਪਰ ਬਿਜਲੀ ਕਿੰਨੀ ਕੁ ਆਉਂਦੀ ਹੈ ਹੁਣ ਗਰਮੀਆਂ 'ਚ ਦੇਖ ਲਿਓ। ਚਰਨਜੀਤ ਚੰਨੀ ਦਾ ਇਹ ਫੈਸਲਾ ਸੀਗਾ ਕਿ ਉਹ ਯੂਨਿਟ ਘਟਾ ਕੇ ਵੀ ਉਹਨੂੰ ਤਿੰਨ ਜਾਂ ਚਾਰ ਰੁਪਏ। ਹੁਣ ਜਿਹੜੀ ਚਲੋ ਇੱਕ ਗੱਲ ਹੈ ਘਰ ਇੱਕ
ਗੱਲ ਦੇ ਵਿੱਚ ਹੀ ਪਹਿਲਾਂ ਜਵਾਬ ਲੈ ਲਈਏ। ਲਾਈਟ ਰਹਿੰਦੀ ਤੁਹਾਡੇ ਪਿੰਡ ਸਾਰਿਆਂ ਦੇ?
ਚਾਰ ਦਿਨ ਹੋ ਗਏ ਲਾਈਟ ਨਹੀਂ ਹੈਗੀ, ਚਾਰ ਦਿਨ ਹੋ ਗਏ। ਟਰਾਂਸਫਾਰਮ ਦੇ ਇਤਨੀ ਬੁਰਾ ਹਾਲ, ਨਾ ਲਾਈਟ ਹੈ ਔਰ ਤਾਰਾਂ ਵੀ ਸੜਕਾਂ ਸਵਾਹ ਹੋ ਗਈਆਂ। ਜੇ ਬਿਜਲੀ ਵਾਲਾ ਨਾਲ ਸੰਪਰਕ ਕਰਦੇ ਆ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦਾ।
ਤੇ ਇੱਕ ਹੋਰ ਕਾਂਗਰਸੀ ਕਾਂਗਰਸੀ ਸਰਕਾਰ ਸੀਗੀ ਜੀ, ਇਹ ਸਾਰੇ ਪਿੰਡ ਵਾਲੇ ਇੱਥੇ ਬੈਠੇ ਆ, ਚਾਰ ਟਰਾਂਸਫਾਰਮਰ ਪਏ, ਦੋ ਸੌ ਦਾ ਕਿਰਾਇਆ, ਉਧਰ ਟਰਾਂਸਫਾਰਮਰ ਰਖਵਾਇਆ ਤੇ ਉੱਥੇ ਲਗਾਇਆ। ਕਾਂਗਰਸੀ ਸਰਕਾਰ ਦੇ ਬਿਜਲੀ ਦਾ ਜਿਹੜਾ ਕੰਮ ਹੋਇਆ ਕਾਂਗਰਸੀ ਸਰਕਾਰ ਦੇ ਵਿੱਚ ਹੋਇਆ ਜੀ। ਤੇ ਜਿਹੜੀ ਸਗਨ ਸਕੀਮ ਦੀ ਗੱਲ ਕਰ ਰਹੇ ਸੀ ਮੇਰੇ ਭਾਈ ਸਾਹਿਬ, ਪਹਿਲਾਂ ਸਗਨ ਸਕੀਮ ਕਿੰਨੀ ਮਿਲਦੀ ਸੀਗੀ? ਇੱਕੀ ਹਜ਼ਾਰ ਰੁਪਇਆ। ਤੇ ਹੁਣ ਮੇਰੇ ਪਿੰਡ 'ਚ ਘੱਟੋ ਘੱਟ ਪੱਚੀ ਬੰਦਿਆਂ ਨੂੰ, ਤੀਹ ਨੂੰ, ਮੈਂ ਇਹਦਾ ਤਾਂ ਚਲੋ ਵੱਡੇ ਸੱਤ ਛੇ ਗੱਲਾਂ ਕਰਾਂਗੇ, ਮੈਂ ਘੱਟੋ ਘੱਟ ਆਪਣੇ ਆਪਣੇ ਪਿੰਡ ਦੇ ਤੀਹ ਪੈਂਤੀ ਬੰਦਿਆਂ ਨੂੰ ਜਿਹੜੀ ਦਵਾਈ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਸਗਨ ਸਕੀਮ ਦਵਾਈ ਹੈ। ਬੁਢਾਪਾ ਪੈਨਸ਼ਨ ਉਹ ਵਧੀ ਹੈ।
ਸੈਂਟਰ ਦੀ ਸਕੀਮ ਹੈ ਜੀ ਉਹ।
ਸਕੀਮ ਤਾਂ ਮੋਦੀ ਸਰਕਾਰ ਦੀ ਹੈ ਸਰ।
ਸ਼ਗਨ
ਕਹਿੰਦੇ ਬੀਜੇਪੀ ਕੇਂਦਰ ਸਰਕਾਰ ਦੀ ਹੈ।
ਨਹੀਂ, ਮੇਰੀ ਗੱਲ ਸੁਣੋ, ਜਿਹੜੀ ਮੁੱਦਿਆਂ ਦੀ ਗੱਲ ਹੈ। ਹਾਂ, ਇੱਕ ਚੀਜ਼ ਹੋਰ ਹੈ ਜੀ, ਉਸ ਤੋਂ ਬਾਅਦ ਕਾਂਗਰਸ ਸਰਕਾਰ, ਹੁਣ ਜਿਹੜੀ ਸਰਕਾਰ ਆਈ ਹੈ, ਕਾਂਗਰਸ ਸਰਕਾਰ ਨੇ ਹਰੇਕ ਪਿੰਡਾਂ 'ਚ ਜੋ ਵੀ ਹੈਗਾ ਵਧੀਆ, ਸਾਰੇ ਪਿੰਡਾਂ 'ਚ ਤਕਰੀਬਨ ਕੰਮ ਵਧੀਆ ਚੱਲੇ ਨੇ, ਹੁਣ ਕੰਮ ਸਾਰੇ ਰੁਕੇ ਹੋਏ ਨੇ। ਠੀਕ ਹੈ ਜੀ। ਜਿਹੜੀ ਰਹੀ ਹੈ ਬੀਜੇਪੀ ਸਰਕਾਰ, ਇੱਕ ਇੱਕ ਮੇਰੀ
ਕੀ ਕਹਿੰਦੇ ਆ ਕੰਮ ਜਿਹੜੀ ਪੰਜਾਬ ਸਰਕਾਰ ਹੈ ਉਹ ਕਹਿ ਰਹੀ ਹੈ ਕੇਂਦਰ ਸਰਕਾਰ ਨੇ ਰੋਕੇ ਹੋਏ ਅੱਠ ਹਜ਼ਾਰ ਰੁਪਏ ਕਰੋੜ ਰੁਪਏ ਜਿਹੜਾ ਉਹ ਦੇ ਹੀ ਨਹੀਂ ਰਹੀ ਕੇਂਦਰ ਸਰਕਾਰ।
ਇਹਨਾਂ ਦੀ ਲੜਕੀ ਦਾ ਵਿਆਹ ਦ- ਸਾਲ ਡੇਢ ਸਾਲ ਹੋ ਗਏ ਹੋਇਆ ਵਾ ਜੀ। ਜਿਹੜੀ ਪੰਜਾਬ ਗਵਰਨਮੈਂਟ ਆ, ਇਹ ਚੱਕਰ ਲਗਾਉਂਦਾ, ਤਹਿਸੀਲਾਂ 'ਚ ਜਾਂਦਾ, ਚੈੱਕ ਕਰਨ ਜਾਂਦਾ, ਕੋਈ ਪੰਜ ਰੁਪਏ ਨਹੀਂ ਦਿੱਤੇ।
ਆਏ ਨਹੀਂ ਅਜੇ ਨਹੀਂ, ਅੱਠ ਮਹੀਨੇ ਹੋ ਗਏ ਜੀ।
ਜਿਹੜੇ ਮਕਾਨ
ਨੇ ਰੋਕੇ ਹੋਏ ਅੱਠ
ਇਹ ਕਹਿੰਦੇ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਸਾਡੀ ਸਰਕਾਰ ਬਣਾ ਦਿਓ। ਉਹ ਕਿੱਥੇ ਗਏ ਜੀ ਪੰਜਾਂ ਮਿੰਟ? ਤੁਹਾਨੂੰ ਅੱਜ ਦੋ ਸਾਲ ਹੋ ਗਏ, ਅੱਜ ਕਿਉਂ ਨਹੀਂ ਦਿੱਤੀ ਐਮਐਸਪੀ? ਹਰਿਆਣਾ ਦੇ ਵਿੱਚ, ਹਰਿਆਣਾ ਦੇ ਵਿੱਚ ਹਰਿਆਣਾ ਦੇ ਵਿੱਚ ਹਰਿਆਣਾ ਦੇ ਵਿੱਚ ਤੇਰਾਂ ਫਸਲਾਂ ਤੇ ਐਮਐਸਪੀ ਹੈ, ਹਰਿਆਣਾ ਸਰਕਾਰ ਨੇ ਦਿੱਤੀ ਹੋਈ।
ਇਹਨਾਂ ਦੇ ਕਰਨਾ ਬੈਠੇ ਆ।
ਸੱਤ ਫਾਰਮ ਭਰੇ ਆ ਸੱਤਾਂ ਮਤੇ ਇੱਕ ਦਾ ਵੀ ਕ- ਪਾਸ ਨਹੀਂ ਹੋਇਆ ਇਤਨੀ, ਇੱਕ ਦਾ ਵੀ ਪਾਸ ਨਹੀਂ ਹੋਇਆ। और जगह मेरा मकान देख लो भी क्या हालत है इस टाइम।
ਮੂੰਹ ਦੇਖ ਕੇ ਟਿੱਕੇ ਲੱਗ
और सुनो, जिसका जमीन थी उसका मकान पास हो गया, बिल्कुल भी नहीं होया। मुंह पे करे मैं इ- खुद सरपंच के घर फार्म लेके गया मैं।
ਮੈਡਮ, ਮੇਰੀ ਗੱਲ ਸੁਣੋ, ਇਹ ਜਿੰਨੇ ਫਾਰਮ ਨੇ ਆਪਾਂ ਸਾਰੇ ਦੇ ਸਾਰੇ ਫਾਰਮ ਦਸ ਦੇ ਦਸ ਫਾਰਮ, ਬਾਰਾਂ ਦੇ ਬਾਰਾਂ। ਇੱਕ ਮੇਰੀ ਗੱਲ ਹੋਰ ਹੈ, ਮਕਾਨ ਹੈ, ਮੇਰੀ ਗੱਲ, ਇਹ ਸੈਂਟਰ ਦੀ ਸਕੀਮ ਹੈ, ਇਹ ਕੋਈ ਸਰਪੰਚ ਦੀ ਸਕੀਮ ਨਹੀਂ ਹੈਗੀ। ਸਰਪੰਚ ਦਾ ਕੰਮ ਹੈ ਫਾਰਮ ਦੇ ਕੇ ਜਮ੍ਹਾਂ ਕਰਾਣੀ, ਠੀਕ ਹੈ। ਉਸ 'ਚ ਇੱਕ ਐਸਸੀ ਚੱਕਦੇ ਆ ਜੀ, ਠੀਕ ਹੈ, ਇੱਕ ਇਹਨਾਂ ਨੇ ਜਨਰਲ ਦਾ ਚੱਕਿਆ ਸੀਗਾ। ਜਿੰਨੇ ਵਾਰ ਵੀ ਮਕਾਨ ਬਣੇ ਨੇ ਉੱਦਾਂ ਮਤਲਬ ਕਿ ਦਸ ਬੰਦੇ ਦੇ ਫਾਰਮ ਭਰੇ ਨੇ, ਹਰ ਪਿੰਡਾਂ 'ਚ ਦੋ ਜਾਂ ਤਿੰਨ ਮਕਾਨ ਇਹ ਸੈਂਟਰ ਦੀ ਸਰਕਾਰ ਬਣਾਉਂਦੀ ਸੀਗੀ, ਠੀਕ ਹੈ। ਇਸ 'ਚ ਜਿਹੜੇ ਫਾਰਮ ਹੈ ਮੇਰੇ ਵੱਲੋਂ ਤਾਂ ਸਾਰੇ ਪਿੰਡ ਦੇ ਮਕਾਨ ਬਣ ਜਾਣ, ਪੱਕੇ ਵੀ ਬਣ ਜਾਣ, ਆਪਾਂ ਨੇ ਸਾਰਿਆਂ ਨੇ ਦਿੱਤੇ ਨੇ। ਜਿਨ੍ਹਾਂ ਦੇ ਆਟਾ ਦਾਲ ਦੇ ਮੈਨੂੰ ਫਾਰਮ ਦਿੱਤੇ ਨੇ ਤੇ ਮੇਰੇ ਪਿੰਡ 'ਚ ਇੱਥੇ ਬੈਠੇ ਨੇ ਘੱਟੋ ਘੱਟ ਚਾਲੀ ਬੰਦਿਆਂ ਦਾ ਕਾਂਗਰਸ ਸਰਕਾਰ 'ਚ ਦੋ ਦੋ ਲੱਖ ਰੁਪਇਆ, ਡੇਢ ਲੱਖ ਰੁਪਇਆ ਜ਼ਿਮੀਂਦਾਰਾਂ ਮਾਫ ਹੋਇਆ। ਕਿਸੇ ਹੋਰ ਸਰਕਾਰ 'ਚ ਅੱਜ ਤੱਕ ਕੋਈ ਕਹਿ ਦੇ ਖੜੇ ਬੀਜੇਪੀ ਨੇ ਇੱਕ ਕ- ਆਪਣਾ ਜ਼ਿਮੀਂਦਾਰ ਮਾਰੂ ਸਰਕਾਰ ਹੈ। ਆਪਣਾ ਤਾਂ ਇੱਕ ਇਹੀ ਹੈ ਕਿ ਬੀਜੇਪੀ ਦੀ ਇੱਕ ਉਪਲਬਧੀ ਜਿਹੜੀ ਹੈਗੀ ਹੈ ਵੀ ਹਾਂ, ਉਹਨੇ ਕੋਈ ਜ਼ਿਮੀਂਦਾਰਾਂ ਦੇ ਹੱਕ 'ਚ ਇੱਥੇ ਵੀ ਕੋਈ ਵੀ ਉਹਨਾਂ ਨੇ ਕੀਤਾ ਹੋਵੇ ਫੈਸਲਾ, ਠੀਕ ਹੈ ਨਾ ਜੀ?
ਜਵਾਬ ਵੀ ਲੈ ਲੈਂਦੇ ਆ।
ਸੁਣੋ ਜੀ, ਸੁਣੋ ਸੁਣੋ, ਇੱਕ ਗੱਲ ਮੈਂ ਸਰਪੰਚ ਸਾਹਿਬ ਦੀ ਇੱਕ ਗੱਲ ਸੁਣੋ ਜੀ, ਮੇਰੀ ਗੱਲ ਸੁਣੋ।
ਬੋਲੋ ਬੋਲੋ ਬੋਲੋ।
ਪਿੱਛੇ ਜੀ ਆਪਣੇ ਪਿੰਡ 'ਚ ਬਹੁਤ ਸੇ ਲੋਕਾਂ ਦੇ ਜਿਹੜੇ ਸ- ਆਪਣਾ ਸਕੀਮ ਦਾਣਾ ਆਪਣਾ ਸਾ- ਆਪਣਾ ਆਟਾ ਦਾਲ ਸਕੀਮ ਸੀਗਾ, ਉਹਨਾਂ ਦੇ ਫਾਰਮ ਕੱਟ ਗਏ ਸੀਗੇ ਕੋ- ਬਹੁਤ ਸਾਰੇ। ਕੁਝ ਐਸੇ ਫ- ਹਦਾਇਤਾਂ ਆਈ ਸਰਪੰਚਾਂ ਨੂੰ ਵੀ ਵਿਰੋਧ ਹੋਇਆ ਨਾ, ਵੀ ਸਰਪੰਚਾਂ ਨੂੰ ਹਦਾਇਤਾਂ ਆ ਗਈ ਵੀ ਜਿਹੜੇ ਤੁਹਾਡ ਤੁਸੀਂ ਕਰਾਣੇ ਚਾਹੁੰਦੇ ਆ ਆਪਣੇ ਪਿੰਡ ਚੋਂ ਆਪਣੇ ਲੈਵਲ ਤੇ, ਵੀ ਤੁਸੀਂ ਉਹਨਾਂ ਦੇ ਸਾਨੂੰ ਨੰਬਰ ਦਿਓ, ਅਸੀਂ ਉਹਨਾਂ ਦੇ ਦੁਬਾਰੇ ਚਾਲੂ ਕਰਦੇ ਹਾਂ। ਸਰਪੰਚ ਸਾਹਿਬ ਨੂੰ ਮੈਂ ਖੁਦ ਫੋਨ ਕੀਤਾ, ਇਹਨਾਂ ਨੇ ਮੈਨੂੰ ਫੋਨ ਤੇ ਕੀ ਜਵਾਬ ਦਿਆ ਮੈਨੂੰ, ਮੈਂ ਕਿਹਾ ਭਾਈ ਸਾਹਿਬ ਵੀ ਉਹਦੇ 'ਚ ਸਾਡਾ ਵੀ ਕੱਟ ਗਿਆ, ਚਲੋ ਸਾਡਾ ਤਾਂ ਤੁਸੀਂ ਛੱਡੋ, ਜਿਹੜੇ ਹੋਰ ਗਰੀਬ ਲੋਕ ਆ ਜਿਨ੍ਹਾਂ ਦੇ ਉਸ ਅਧੀਨ ਆਉਂਦੇ ਆ, ਵੀ ਤੁਸੀਂ ਉਹਨਾਂ ਨੂੰ ਚਾਲੂ ਕਰਾਓ। ਮੈਨੂੰ ਸਰਪੰਚ ਸਾਹਿਬ ਨੇ ਕਿਹਾ ਗਿਆ ਮੈਂ ਅੱਠ ਬੰਦਿਆਂ ਦੇ ਕਰਾਇਆ ਆ। ਮੈਂ ਕਿਹਾ ਬਾਈ ਤੈਨੂੰ ਅਨਾਉਂਸਮੈਂਟ ਕਰਨੀ ਚਾਹੀਦੀ ਸੀ ਪਿੰਡ ਮਾ, ਜੇ ਤੈਨੂੰ ਹਦਾਇਤ ਆਈ ਵੀ ਵੀ ਜੇ ਗਲਤ ਕੱਟ ਗਏ ਜਿਹੜੇ ਉਹਨੂੰ ਸਹੀ ਕਰਾ ਦੇ। ਕਹਿੰਦਾ ਵੀ ਹਾਂ ਜੀ।
ਇਹ ਲੋਕਲ ਲੋਕਲ ਮੁੱਦੇ ਵੀ ਠੀਕ ਹੈ, ਤੁਹਾਡੀ ਵੀ ਗੱਲ ਆ ਗਈ, ਤੁਹਾਡੀ ਵੀ ਗੱਲ ਆ ਗਈ।
ਇੱਕ ਖੁਦ ਖੜੇ ਨੇ, ਮੇਰੀ ਗੱਲ ਸੁਣੋ, ਇਹਨਾਂ ਦਾ ਇੱਕ ਇੱਕ ਮਿੰਟ, ਨਹੀਂ ਨਹੀਂ ਮੈਂ ਹਾਂ ਸਰਕਾਰ, ਮੈਂ ਉਹੀ ਗੱਲ ਕਰਦਾ ਵੀਰ ਜੀ, ਮੈਂ ਉਹੀ ਉਹੀ ਗੱਲ ਮੈਂ ਉਹੀ ਗੱਲ ਕਰਦਾ ਆ। ਇੱਕ ਮਿੰਟ, ਇੱਕ ਨਹੀਂ, ਮੈਂ ਉਹੀ ਗੱਲ, ਮੈਂ ਇਹਨਾਂ ਦੇ ਮੁੱਦੇ ਦੀ ਗੱਲ ਕਰਦਾ, ਮੈਂ ਮੈਂ ਇਹਨਾਂ ਦੇ ਮੁੱਦੇ ਦੀ ਗੱਲ ਕਰਦਾ। ਜਿੱਦਾਂ ਇਹ ਕਹਿ ਰਹੇ ਨੇ ਸੁਭਾਸ਼ ਚੰਦ, ਚਲੋ ਇੱਥੇ ਮਾੜੀ ਦੇ ਖੜੇ ਨੇ, ਇੱਥੇ ਸਾਰੇ ਪਿੰਡ ਦੇ ਖੜੇ ਨੇ। ਮੇਰੇ ਕੋਲ ਜਿਹੜਾ ਜਿਹੜਾ ਫਾਰਮ ਆਇਆ ਇਹਨਾਂ ਦਾ ਆਟਾ ਦਾਲ ਸਕੀਮ, ਜਿਹੜੇ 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 ਬੰਦੇ ਨਹੀਂ ਸੀ ਲੱਗੀ, ਪੁੱਛੋ ਵੀ ਕਿਹਨੇ ਲਵਾਈ ਹੈਗੀ ਹੈ। ਇੱਥੇ ਮਾੜੀ ਦੇ ਖੜ ਕੇ ਖੜੇ ਨੇ ਕਿ ਇਹ ਮੇਰੇ ਕੋਲ ਫਾਰਮ ਦੇਣ ਗਏ, ਇਹਨਾਂ ਦੀ ਨਹੀਂ ਲੱਗੀ ਹੈ। ਕੋਈ ਬੰਦਾ, ਇੱਕ ਹੀ ਬੰਦਾ ਕਹਿ ਦੇ ਕਿ ਮੇਰੇ ਘਰ ਫਾਰਮ ਦੇਣ ਗਿਆ, ਉਹਦੀ ਨਹੀਂ ਲੱਗੀ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ, ਬੈਠ ਜਾਓ।
ਚੰਦ ਲੱਗੀ ਕਦੋਂ ਸੀ?
ਠੀਕ ਹੈ, ਇੱਕ ਮਿੰਟ, ਇੱਕ ਗੱਲ ਖਤਮ। ਠੀਕ ਹੈ, ਅਸੀਂ ਹੋਰ ਲੋਕ ਵੀ ਨੇ, ਅਸੀਂ ਤੁਹਾਡੇ
ਮੰਨ ਲਓ ਇਸ ਇਲੈਕਸ਼ਨ ਦਾ ਜਿਹੜਾ ਮਸਲਾ ਇਹ ਸੈਂਟਰ ਦੀ ਸਰਕਾਰ ਦਾ, ਅਸੀਂ ਜਦਣ ਦੇ ਦਸ ਸਾਲ ਤੋਂ ਸਰਕਾਰ ਬਣੀ ਬੀਜੇਪੀ ਦੀ, ਅਸੀਂ ਸੈਟੀਸਫਾਈ ਆ ਉਹਦੇ ਕੰਮਾਂ ਤੋਂ, ਸੈਂਟਰ ਵਾਲੇ ਕੰਮਾਂ ਤੋਂ।
Very good.
ਸਾਨੂੰ ਕੋਈ ਉਸ ਤੋਂ ਇਤਰਾਜ਼ਬਾਜ਼ੀ ਨਹੀਂ ਹੈਗੀ। ਜਿਹੜੇ ਸੈਂਟਰ ਦੇ ਕੰਮ ਹੈ, ਜਿਹੜੇ ਬਾਹਰ ਦੀ ਸਿਕਿਉਰਿਟੀ ਹੈ, ਸਿਸਟਮ ਜਿਹੜੇ ਦੁਨੀਆ ਦੇ ਵਿੱਚ ਮੈਂ ਫੌਰਨ ਰਹਿ ਕੇ ਆਇਆ, ਮੈਨੂੰ ਪਤਾ ਸੀ ਵੀ ਉਸ ਟਾਈਮ ਮੇਰੇ ਨਾਲ ਕੀ ਹੁੰਦਾ ਸੀ ਫੌਰਨ 'ਚ। ਅੱਜ ਜੇ ਮੇਰੇ ਭਰਾ ਫੌਰਨ ਜਾ ਰਹੇ, ਬੱਚੇ ਫੌਰਨ ਜਾ ਰਹੇ ਆ, ਉਹਨਾਂ ਦੀ ਕੀ ਕੀ ਖੁਸ਼ਕਿਸਮਤੀ ਹੈ ਜਿਨ੍ਹਾਂ ਨੂੰ ਅੱਜ ਮਤਲਬ ਫੁੱਲਾਂ ਤੇ ਚੱਕਦੇ ਆ, ਸਾਡੇ ਇੱਟਾਂ ਵੱਜਦੀਆਂ ਦੀ। ਜੇ ਸਰਕਾਰਾਂ ਕਾਂਗਰਸ ਦੀ ਸੀ ਨਾ, ਉਹਦੇ ਸਾ- ਸਾਡੇ ਨਾਲ ਮਨਮੋਹਨ ਸਿੰਘ ਦੀ ਸਰਕਾਰ ਸੀ ਉਸ ਵੇਲੇ, ਜਦੋਂ ਮੈਂ ਉੱਥੇ ਫੌਰਨ 'ਚ ਰਹਿੰਦਾ ਸੀ। ਸਾਡੇ ਤੇ ਇੰਨਾ ਭਾਰੂ ਭਾਰੂ ਵ- ਵਜਨ ਪਾ ਕੇ ਆਇਆ ਇਹ, ਕਹਿੰਦਾ ਜੀ ਜਿਹੜੇ ਨੂੰ ਵੀਜ਼ਾ ਮਿਲਣਾ ਤੁਸੀਂ, ਕਹਿੰਦਾ ਇਹਨਾਂ ਤੇ ਪੈਸੇ ਲਾ ਦਿਓ ਦੋ ਦੋ ਸੌ ਰਿਆਲ ਵੀ, ਕਹਿੰਦਾ ਇ- ਜਿਹਨੂੰ ਵੀਜ਼ਾ ਤੁਸੀਂ ਤੁਸੀਂ ਦਓਗੇ ਤੁਹਾਡੀ ਇਨਕਮ ਵਧੂਗੀ। ਉਹ ਕੰਪਨੀ ਵਾਲੇ ਸਾਡੇ ਤੋਂ ਲੱਗੇ ਕੱਟਣ, ਸਾਡੀ ਸੈਲਰੀ ਗਈ। ਜਿਹੜਾ ਸੈਂਟਰ ਦਾ ਮਸਲਾ ਉਹ ਸੈਂਟਰ ਦਾ ਹੈ, ਸਟੇਟ ਦਾ ਮਸਲਾ ਸਟੇਟ ਦਾ ਹੈ, ਇਹ ਸਾਡੀ ਆਪਸ ਦੀ ਗੱਲ ਹੈ।
ਠੀਕ ਹੈ।
ਜਿਹੜੇ ਮਸਲੇ, ਹਾਂ ਜੀ, ਜਿਹੜੀ ਜਿਹੜੀ ਚੀਜ਼ ਦੇਖੋ ਸੈਂਟਰ ਦੀ ਹੈ, ਸੈਂਟਰ ਵਾਸਤੇ ਸੈਟੀਸਫਾਈ ਹੈ।
ਠੀਕ ਹੈ।
ਜਿਹੜਾ ਜਿਹੜਾ ਬੰਦਾ ਯੂਕਰੇਨ ਰਸ਼ੀਆ ਵਾਰ ਰੁਕਵਾ ਕੇ ਆਪਣੇ ਹਿੰਦੁਸਤਾਨ ਸਟੂਡੈਂਟਸ ਨੂੰ ਕੱਢ ਸਕਦਾ ਹੈ, ਉਹਦੇ ਵਾਸਤੇ ਇੱਕ ਵਾਰੀ ਨਹੀਂ ਪੰਜਾਹ ਸਾਲ ਵੀ ਵੋਟ ਦੇਵਾਂਗੇ ਅਸੀਂ, ਬਿਲਕੁਲ ਪੰਜਾਹ ਸਾਲ ਦੇਵਾਂਗੇ।
ਸੈ- ਸੈਂਟਰ ਦੇ
ਅੱਛਾ, ਇਹ ਅ, ਸਾਰੇ ਗੁਣਗਾਨ ਗਾਏ ਹਨਾ, ਕੇਂਦਰ ਦੀ ਸਰਕਾਰ ਬਹੁਤ ਵਧੀਆ ਹੈ, ਸਾਡੇ ਵੇਲੇ ਇਹੋ ਸੀ। ਹੁਣ ਤੁਸੀਂ ਹਾਲਾਂਕਿ ਠੀਕ ਹੈ, ਤੁਸੀਂ ਆਪਣਾ ਪੱਖ ਰੱਖ ਰਹੇ ਹੋ, ਲੇਕਿਨ ਚਾਹੇ ਬੀਜੇਪੀ ਚਾਹੇ ਕਾਂਗਰਸ, ਤੁਸੀਂ ਆਮ ਲੋਕ ਹੋ, ਆਮ ਨਾਗਰਿਕ ਹੋ, ਤੁਸੀਂ ਕੀ ਸੋਚਦੇ ਹੋ?
ਮੈਡਮ ਦੇਖੋ, ਮੇਰਾ ਇਹ ਹੈ, ਬਾਕੀ ਤਾਂ ਚਾਰ ਤਰੀਕ ਨੂੰ ਕਲੀਅਰ ਹੋ ਜਾਏਗਾ, ਠੀਕ ਹੈ ਨਾ ਜੀ, ਕਿ ਕਿੰਨਾ ਕੁ ਬੀਜੇਪੀ, ਕਿੰਨੇ ਕੁ ਕਾਂਗਰਸ, ਕਿੰਨੇ ਕੁ ਜਿੰਨਾ ਜਿੰਨਾ ਦੇਖੋ ਆਪਣਾ ਹੱਕ ਹੈ ਹਰ ਬੰਦੇ ਨੂੰ ਆਪਣਾ ਵੋਟ ਪਾਉਣ ਦਾ। ਪਰ ਮੇਰਾ ਜਿਹੜਾ ਬੀਜੇਪੀ ਦਾ ਮੁੱਦਾ ਆ ਕਿ ਚਲੋ ਇੱਕ ਕਹਿ ਰਹੇ ਨੇ ਕਿ ਪਹਿਲਾਂ ਇਦਾਂ ਹੁੰਦਾ ਸੀਗਾ, ਸਾਡੇ ਦੇਸ਼ ਦਾ ਜਦੋਂ ਸਰਦਾਰ ਪ੍ਰਧਾਨ ਮੰਤਰੀ ਸੀਗਾ ਮਨਮੋਹਨ ਸਿੰਘ, ਤੇ ਉਸ ਟਾਈਮ ਮੁਸਲਮਾਨ ਸਾਡੇ ਰਾਸ਼ਟਰਪਤੀ ਸੀਗੇ ਅਬਦੁਲ ਕਲਾਮ ਜੀ। ਉਸ ਟਾਈਮ ਕਿਉਂ ਨਹੀਂ ਕਦੇ ਦੇਸ਼ ਸਾਡਾ ਖਤਰੇ 'ਚ ਆਇਆ? ਹੁਣ ਇਹ ਜਿਹੜੀ ਗੱਲਾਂ ਮਤਲਬ ਮੇਰੇ ਜਿਹੜਾ ਬੀਜੇਪੀ ਤੋਂ ਮੇਰਾ ਇੱਕ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਬਾਅਦ ਮੇਰਾ ਇੱਕ ਉਸ ਟਾਈਮ ਚਲੋ ਕਹਿੰਦੇ ਨੇ ਹੁਣ ਕਿ ਇਹ ਮੁਸਲਮਾਨ ਹੋ ਗਿਆ, ਇਹ ਸਿੱਖ ਹੋ ਗਿਆ, ਇਹ ਈਸਾਈ ਹੋ ਗਿਆ। ਜਦੋਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀਗਾ ਤੇ ਰਾਸ਼ਟਰਪਤੀ ਇੱਕ ਮੁਸਲਮਾਨ ਸੀਗਾ ਜੀ, ਉਸ ਟਾਈਮ ਤਾਂ ਹਿੰਦੂ ਤੱਤਵ ਜਾਂ ਕੁਝ ਕੋਈ ਚੀਜ਼ ਕਦੇ ਖਤਰੇ 'ਚ ਨਹੀਂ ਆਈ, ਠੀਕ ਹੈ ਨਾ ਜੀ। ਤੇ ਮਨਮੋਹਨ ਸਿੰਘ ਦੇ ਉੱਤੇ ਦਸ ਸਾਲ ਮਨਮੋਹਨ ਸਿੰਘ ਨੇ ਸਰਕਾਰ 'ਚ ਆਪਣੀ 'ਚ ਰਿਹਾ, ਕਦੇ ਇੱਕ ਪੈਸੇ ਦਾ ਵੀ ਅੱਜ ਤੱਕ ਉਹਦੇ ਉੱਪਰ, ਠੀਕ ਹੈ ਜੀ। ਇੱਕ ਇੱਕ ਹਾਂਜੀ। ਤੇ ਦੂਜੀ ਗੱਲ ਇੱਕ ਹੋਰ ਹੈ ਮੇਰੀ, ਇੱਕ ਹਜ਼ਾਰ ਸਾਡੇ ਕਿਸਾਨ ਭਾਈ ਮਰੇ ਨੇ, ਆਪਾਂ ਬੀਜੇਪੀ ਨੂੰ ਸਾਰੇ ਦੇ ਸਾਰਾ ਪਿੰਡ ਇੱਕ ਪਾਸੇ ਹੋ ਕੇ, ਪਰ ਸਾਡੇ ਜਿਹੜੇ ਭਰਾ ਮਰੇ ਨੇ ਇੱਕ ਹਜ਼ਾਰ, ਹੁਣ ਇਹ ਮੁੰਡਾ ਜਿਹੜਾ ਮਰਿਆ ਸੀਗਾ ਸ਼ੰਭੂ ਬਾਰਡਰ ਤੇ, ਜਿਹਦਾ ਇੱਕ ਇੱਕ ਬੱਚਾ, ਉਹ ਕਿਹਦੇ ਲਈ ਗਿਆ ਸੀਗਾ ਜੀ? ਉਹ ਮੇਰੀ ਗੱਲ ਸੁਣੋ ਇੱਕ ਮਿੰਟ, ਉਹ ਉਹ ਕਿਹਦੇ ਲਈ ਗਿਆ ਸੀਗਾ? ਆਪਣੇ ਵਾਸਤੇ ਨਹੀਂ ਗਿਆ ਸੀਗਾ, ਉਹਦੇ ਕੋਲ ਇੱਕ ਕਿੱਲਾ ਜ਼ਮੀਨ ਦਾ ਸੀਗਾ ਜੀ। ਇੱਕ ਇੱਕ ਮਿੰਟ ਵੀਰ ਜੀ, ਇੱਕ ਮਿੰਟ, ਹਾਂਜੀ।
ਹਾਂਜੀ।
ਭਾਈ ਸਾਹਿਬ ਨੇ ਕਿਹਾ ਮੋ- ਮਨਮੋਹਨ ਸਾਹਿਬ, ਮੋਹਨ- ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀ, ਕਦੇ ਦੇਸ਼ 'ਚ ਖਤਰੇ 'ਚ ਨਹੀਂ ਆਇਆ। ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਕਿੱਦਾਂ ਖਤਰੇ 'ਚ ਆ ਜਾਂਦਾ? ਸਾਡੇ ਦੇਸ਼ ਦੇ ਵਿੱਚ ਛੱਬੀ ਗਿਆਰਾਂ ਕਰਕੇ ਚਲੇ ਗਏ, ਹਜ਼ਾਰਾਂ ਲੋਕਾਂ ਨੂੰ ਮਾਰ ਕੇ ਚਲੇ ਗਏ ਰੇਲਵੇ ਸਟੇਸ਼ਨ ਤੇ, ਇਹ ਦਿੰਦੇ ਰਹੇ, ਇਧਰੋਂ ਡੋਜ਼ੀਅਰ ਦਿੰਦੇ ਰਹੇ, ਲਵ ਲੈਟਰ ਲਿਖਦੇ ਰਹੇ। ਕਦੇ ਅੱਜ ਤੱਕ ਇਹਨਾਂ ਨੇ ਕੋਸ਼ਿਸ਼ ਕੀਤੀ ਕਸ਼ਮੀਰ ਦੇ ਵਿੱਚ? ਸਰ ਉੱਥੇ ਆਓ ਭਾਜੀ, ਉੱਥੇ ਆ ਗਏ। ਠੀਕ।
ਹਾਂ, ਬੈਠ ਕੇ ਗੱਲ ਕਰੋ ਨਾ ਸਾਡੇ ਕੋਲ ਵੀ।
ਅੱਜ ਅੱਜ ਤੱਕ ਅੱਜ ਅੱਜ ਤੱਕ ਕਾਂਗਰਸ ਸਰਕਾਰ ਨੇ ਅੱਜ ਤੱਕ ਹਿੰਮਤ ਨਹੀਂ ਕੀਤੀ, ਕਾਂਗਰਸ ਸਰਕਾਰ ਨੇ ਅੱਜ ਤੱਕ ਹਿੰਮਤ ਨਹੀਂ ਕੀਤੀ ਕਿ ਕਦੇ ਬੀਜੇਪੀ
ਕੰਨੇ ਸਕੀਮ ਦੇ ਖਾਤੇ ਖੜਾਏ ਦੇ ਇਹਨਾਂ ਦੇ, ਸਾਡੇ ਕੋਲੋਂ ਕੁੜੀਆਂ ਖਾਤੇ ਖੜਾਏ ਦੇ ਜੰਮਦੇ ਬੱਚੇ ਕੇ ਹਜ਼ਾਰ ਰੁਪਏ ਜਮ੍ਹਾਂ ਕਰਾ ਕੇ ਉਲਟੇ ਕੱਟੇ ਆ ਪੈਸੇ, ਇੱਕ ਪੈਸਾ ਨਹੀਂ ਆਏਗਾ।
ਮੈਮ, ਜਿਹੜੇ ਪੁਲਵਾਮਾ 'ਚ ਜਿਹੜੇ ਇਹ ਕਹਿੰਦੇ ਆ ਭਾਜੀ ਲਵ ਲੈਟਰ ਲਿਖੇ ਗਏ ਆ, ਇਹ ਉਦੋਂ ਵੀ ਲਵ ਲੈਟਰ ਲਿਖੇ ਗਏ ਸੀ। ਜੇ ਮਨਮੋਹਨ ਦੀ ਸਰਕਾਰ 'ਚ ਐਡਾ ਤਕੜਾ ਹਮਲਾ ਹੋਇਆ ਛੱਬੀ ਗਿਆਰਾਂ ਦਾ, ਤੇ ਫਿਰ ਪੁਲਵਾਮਾ 'ਚ ਵੀ ਹੋਇਆ, ਮੰਨ ਲਓ ਉੱਥੇ ਵੀ ਲਵ ਲੈਟਰ ਲਿਖਿਆ ਗਿਆ। ਇਸ ਗੱਲ ਦਾ ਇਸ ਗੱਲ ਦਾ ਜਵਾਬ।
ਇੱਕ ਮਿੰਟ।
ਸਰਜੀਕਲ ਸਟ੍ਰਾਈਕ ਹੋਈ ਸੀ।
ਸਰਜੀਕਲ ਸਟ੍ਰਾਈਕ ਹੋਈ ਹੈ, ਉਸ ਤੋਂ ਬਾਅਦ
पाकिस्तान में जाकर मार के आए भाई, पाकिस्तान के अंदर घुस के मार के आए हैं, ठीक है। हाँ।
ਮੈਂ ਹਾਂ ਮੈਂ ਦੇਖੋ ਜੀ, ਤੁਹਾਡੇ ਸਾਰੀ ਗੱਲਾਂ ਦਾ ਜਵਾਬ ਦੇਣਾ ਚਾਹੁੰਦਾ ਹਾਂ।
अभिनंदन गए।
ਪਹਿਲਾਂ ਤਾਂ ਦੇਖੋ ਜੀ,
एक दिन के अंदर लेकर आए वापस, चौबीस घंटे के अंदर वापस लेकर आए।
ਦੇਖੋ ਜੀ, ਦਵਾਈ ਵਾਲਾ ਬੰਦਾ ਕਹਿੰਦਾ ਕਿ ਕੰਮ ਕਰਿਆ, ਉਹ ਆਪਣੇ ਆਪਣੀ ਰੋਟੀਆਂ ਸੇਕ ਰਿਹਾ, ਉਹ ਕੁਝ ਹੈਗਾ ਬਸ ਠੀਕ ਹੈ, ਬਸ ਬਸ ਬਿਲਕੁਲ ਨਹੀਂ ਕਰਾਂਗਾ।
हाँ।
ਚਲੋ।
जब बीजेपी की सरकार में किसी मजदूर ने नौकरी नहीं मिलती तो बाहर नहीं जाएंगे तो कहाँ जाएंगे भूखे मर रहे। किसी ने नौकरी नौकरी मिली पिंड में? किसी ने मिली नौकरी? किसी ने दस साल में किसी ने नौकरी मिली है?
ਗਵਰਨਮੈਂਟ ਤੇ ਹੈਗੀ ਨਾ ਨੌਕਰੀ।
किसी ने मिली है अब तक?
ਤੇ ਮੰਗੋ।
ਇਹ ਤਾਂ ਸਟੇਟ ਦਾ ਮੈਟਰ ਹੈ ਜੀ, ਨੌਕਰੀ ਹੈਗਾ ਸਟੇਟ ਤੇ ਮੰਗੋ ਨਾ, ਸੈਂਟਰ ਦਾ ਸੈਂਟਰ ਦਾ ਤਾਂ ਹੈ ਨਹੀਂ ਸਿਸਟਮ। ਸੈਂਟਰ ਨੂੰ ਸਟੇਟ ਨੂੰ ਸੌਂਪਿਆ ਬਾਅਦ ਸਟੇਟ ਦੇ ਹੈਗੀ ਨਾ ਨੌਕਰੀ।
ਨਾ ਸਟੇਟ ਦੇ ਸੈਂਟਰ ਦਾ ਕੋਈ ਨਹੀਂ ਸੈਂਟਰ ਕੱਢੇ ਨੌਕਰੀਆਂ, ਸੈਂਟਰ ਨੇ ਕੌਣ
ਜੀ।
ਬਹੁਤ ਸਾਰੇ ਆਮ ਲੋਕ ਵੀ ਖੜੇ ਨੇ, ਉਹਨਾਂ ਤੋਂ ਜਾਣ ਲੈਂਦੇ ਆ ਪਿੱਛੇ। ਹਾਂਜੀ, ਤੁਹਾਡੇ ਚੋਂ ਕੋਈ ਆਪਣੇ ਵਿਚਾਰ ਰੱਖਣਾ ਚਾਹੁੰਦਾ? ਅਕਾਲੀ ਦਲ, ਭਾਜਪਾ, ਹਨਾ, ਠੀਕ ਹੈ, ਇਹ ਪਾਰਟੀਆਂ ਦੇ ਬੰਦੇ ਨਹੀਂ। ਹਾਲਾਂਕਿ ਨਹੀਂ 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 ਮੈਂ ਕਹਿ ਰਹੀ ਹਾਂ ਮੈਂ ਕਹਿ ਰਹੀ ਹਾਂ ਮੈਂ ਕਹਿ ਰਹੀ ਹਾਂ ਕਿ ਸਾਰੇ ਆਪੋ ਆਪਣੀ ਪਾਰਟੀਆਂ ਨੂੰ ਕਿਸੇ ਨੇ ਕਿਸੇ ਨਾ ਕਿਸੇ ਵੇਲੇ ਸਪੋਰਟ ਕੀਤੀ। ਸਾਰੇ ਪਿੰਡ ਦੇ ਆਮ ਲੋਕ ਖੜੇ ਆ, ਇਹ ਵੀ ਖੜੇ ਆ, ਇਹ ਉਹਦੇ ਤੇ ਚੁੱਪ ਖੜੇ ਆ, ਮੈਂ ਇਹਨਾਂ ਦੀ ਗੱਲ ਜ਼ਰੂਰ ਸੁਣਨੀ ਹੈ। ਸਾਰੇ ਰੌਲਾ ਪਾ ਲਿਆ। ਤੁਸੀਂ ਦੱਸੋ, ਪਿੰਡ ਦੇ ਇਲਾਕੇ ਦੇ ਕੀ ਹਾਲਾਤ ਹੈ?
ਹਾਂ, ਠੀਕ ਆ, ਕੋਈ ਮਾੜਾ ਨਹੀਂ।
ਕੋਈ ਮਾੜਾ ਬਿਲਕੁਲ ਠੀਕ ਹੈ।
ਨਾ।
ਨੌਕਰੀਆਂ ਮਿਲ ਰਹੀਆਂ?
ਨੌਕਰੀ ਮਿਲ ਵੀ ਰਹੀ, ਹਟ ਵੀ ਰਹੇ।
ਹਟ ਵੀ ਲਏ। ਮਸਲੇ ਸਾਰੇ ਠੀਕ ਹੈ, ਕਾਂਗਰਸ, ਬੀਜੇਪੀ, ਅਕਾਲੀ ਦਲ, ਅਸੀਂ ਪਾਰਟੀਆਂ ਦੀ ਗੱਲ ਹੀ ਨਹੀਂ ਕਰਨੀ, ਅਸੀਂ ਗੱਲ ਕਰਨੀ ਵਿਕਾਸ ਦੀ, ਰੋਜ਼ਗਾਰ ਦੀ। ਠੀਕ ਹੈ ਜੀ, ਇਲਾਕੇ ਦਾ ਕੀ ਹਾਲ ਹੈ, ਕੀ ਲੱਗਦਾ ਹੁਣ ਫੇਰ ਤੋਂ ਵੋਟਾਂ ਪਾਣੀਆਂ ਨੇ, ਕੀ ਸੋਚ ਕੇ ਪਾਣੀਆਂ?
ਮੈਡਮ ਜੀ, ਉਹ ਜਿਵੇਂ ਕਹਿੰਦਾ ਜੀ ਸਾਰੀ ਸਰਕਾਰਾਂ ਬੇਕਾਰ ਆ, ਬੀਜੇਪੀ ਇੱਕ ਮੰਨ ਕੇ ਚੱਲੋ ਜੀ, ਇੱਕ ਬੀਜੇਪੀ ਨੇ ਕੋਈ ਸਰਕਾਰ ਲਾ ਲਓ, ਬੀਜੇਪੀ ਆ ਰਹੀ ਆ, ਕਿਸਾਨ ਮੰਗਦਾ ਉਹਦੇ ਕੋਲ ਤੇ ਮੌਜਾ, ਬਰਸਾਤ ਜ਼ਿਆਦਾ ਆ ਗਈ ਦੇ ਦਿਓ ਮੌਜਾ, ਘੱਟ ਆ ਗਈ ਦੇ ਦਿਓ ਮੌਜਾ। ਇਹ ਕੋਈ ਜਲੀਲ ਨਹੀਂ ਹੈ ਕਿਸੇ ਸਰਕਾਰ ਨੂੰ ਜਲੀਲ ਕਰਨੇ ਦਾ। ਹੋਰ ਵੀ ਸਰਕਾਰਾਂ ਆਈਆਂ, ਉਸ ਵੇਲੇ ਵੀ ਲੋਕਾਂ ਨੇ ਕਦਮ ਉਠਾਏ ਆ ਨਾ, ਉਠਾਏ ਕਿ ਨਹੀਂ ਉਠਾਏ? ਫਿਰ ਹੁਣ ਦੂਜੀ ਇਸ ਸਰਕਾਰ ਵਾਲੇ ਕਿਉਂ ਕਰਦੇ ਆ ਲੋਕੋ?
ਅੱਛਾ, ਤੁਹਾਨੂੰ ਲੱਗਦਾ ਵੀ ਕਿਸਾਨ ਆਪਣੀ ਫਸਲ ਦਾ ਮੁਆਵਜ਼ਾ ਨਾ ਮੰਗਣ?
ਯਾਰ ਦੇਖੋ ਜੀ, ਰੱਬ ਨੇ ਬਰਸਾਤ ਦੇ ਦੀ ਜਾਂ ਇੱਥੇ ਗਿਰ, ਇਹ ਉੱਪਰ ਤੇ ਗਿਰ ਗਿਆ।
ਸਰਕਾਰ ਕਹਿੰਦੇ ਸੀ ਛੇ ਮਹੀਨੇ ਆਪਣੀ ਫਸਲ ਪਾਲਦੇ ਪੁੱਤਾਂ ਵਾਂਗੂ।
ਠੀਕ ਹੋ ਜੀ, ਇਹ ਉੱਪਰ ਤੋਂ ਕੋਈ ਚੀਜ਼ ਗਿਰ ਗਈ, ਕੀ ਕਰਾਂਗੇ ਆਪਾਂ? ਜੇ ਅਸੀਂ ਇਹਦੇ ਥੱਲੇ ਦੱਬ ਗਏ ਫਿਰ ਕੀ ਕਰਾਂਗੇ ਜੀ?
ਤੇ ਜੇ ਕਿਸਾਨ ਫਸਲ ਨਹੀਂ ਬੀਜੇਗਾ ਫਿਰ ਕੀ ਹੋਏਗਾ?
ਕਿਆ ਕੁਝ ਨਹੀਂ ਹੁੰਦਾ ਜੀ, ਫਿਰ ਵੀ ਸਰਕਾਰ ਚੱਲੂਗੀ, ਕੋਈ ਵੀ ਸਰਕਾਰ ਚੱਲੂਗੀ, ਸਰਕਾਰ ਬੰਦ ਨਹੀਂ ਹੁੰਦੀ।
ਕੌਣ ਸਹਿਮਤ ਹੈ ਇਹਨਾਂ ਦੇ? ਜਿਹੜਾ ਕਹਿੰਦਾ ਮੈਂ ਸਹਿਮਤ ਨਹੀਂ, ਉਹ ਦੱਸੋ।
ਨਹੀਂ ਨਹੀਂ।
ਹਾਂਜੀ, ਸਹਿਮਤ ਹੋ? ਇਹ ਕਹਿੰਦੇ ਕਿਸਾਨ ਫਸਲ ਬੀਜੇ ਨਾ ਬੀਜੇ ਕੋਈ ਫਰਕ
ਨਹੀਂ, ਉਹ ਤਾਂ ਬੀਜਣੀ ਪਊਗੀ ਜੀ। ਫਿਰ ਕੀ ਖਾਓਗੇ ਜੀ?
ਨਾ ਜੀ, ਮਿਲ ਰਹੀ ਆ ਕਣਕ, ਕੋਈ ਬਾਤ ਨਹੀਂ।
ਕਣਕ ਜੇ ਬੀਜੂਗੇ ਨਹੀਂ ਮਿਲੇਗੀ ਕਿੱਥੋਂ?
ਮੈਂ ਜਿੱਦਾਂ ਕਹਿ ਰਹੇ ਜੀ ਕਿਸਾਨ ਉੱਥੇ ਬਹਿੰਦੇ ਆ, ਉਹੀ ਕਿਸਾਨ ਧਰਨਾ ਜਦੋਂ ਇੱਥੇ ਆਪਣੇ ਡੇਰਾ ਸੀ, ਮਹਾਰਾਣੀ ਪ੍ਰਨੀਤ ਕੌਰ ਆਈ ਸੀ ਜੀ, ਇਹ ਕਹਿ ਰਹੇ ਵੀ ਕਿਸਾਨਾਂ ਨੇ ਤਾਂ ਉੱਥੇ ਕਾਲੇ ਝੰਡੇ ਦਿਖਾਏ ਜੀ ਉਹਨਾਂ ਨੂੰ, ਪਰ ਬਾਅਦ ਚ ਉਹੀ ਕਿਸਾਨ ਅਗਲੇ ਦਿਨ ਜਾ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਜੀ। ਨਿਊਜ਼ ਦੇ ਵਿੱਚ ਵੀ ਹੈਗਾ, ਪੱਕੇ ਪ੍ਰੂਫ ਹੈ ਜੀ। ਮੰਨ ਲਓ ਜੀ ਇਹ ਕਿਸਾਨ ਨਹੀਂ ਹੈਗੇ ਜੀ, ਇਹ ਬਾਕੀ ਪਾਰਟੀਆਂ ਛੱਡੇ ਉਹ ਹੁੰਦੇ ਆ ਨੁਮਾਇੰਦੇ ਆਪਣੇ ਮੋਦੀ ਕਰਕੇ ਉਹਨੂੰ ਛੱਡਦੇ ਆ, ਅਗਲੇ ਦਿਨ ਇਹ ਦੂਜੀ ਪਾਰਟੀ ਵਿੱਚ ਰਲ ਕੇ ਵਿਰੋਧ ਕਰਦੇ ਆ ਬੀਜੇਪੀ ਦਾ। ਐਸਾ ਕੁਝ ਨਾ, ਬੀਜੇਪੀ ਬਹੁਤ ਕੁਝ ਦੇ ਰਹੀ ਹੈ ਜੀ, ਆਯੁਸ਼ਮਾਨ ਕਾਰਡ ਦੇ ਰਹੀ ਹੈ ਜੀ ਪੰਜ ਲੱਖ ਦਾ। ਮੇਰੇ ਪਿੰਡ ਦੇ ਵਿੱਚ ਮੇਰੇ ਦੋਸਤ ਦੇ ਫਾਦਰ ਸਾਹਿਬ ਨੂੰ ਦੋ ਸਟੰਟ ਪੈ ਗਏ, ਹੁਣੇ ਉਹ ਇੱਥੇ ਹੀ ਆਏ, ਉਹ ਉਹਨਾਂ ਨੂੰ ਬਿਲਕੁਲ ਫ੍ਰੀ ਕੋਸਟ ਪਿਆ ਜੀ।
ਦਿੱਤਾ ਜੀ।
ਠੀਕ ਹੈ ਜੀ। ਦੂਜੇ ਆਪਣੀ ਆਯੁਸ਼ਮਾਨ ਕਾਰਡ ਹੋ ਗਿਆ ਜੀ, ਦਲ ਆਟਾ ਦਾਲ ਸਕੀਮ ਵੀ ਮਿਲ ਰਹੀ ਹੈ ਜੀ, ਕੱਚੀ ਕੱਚੀ ਛੱਤਾਂ ਜਾਂ ਸ਼ਗਨ ਸਕੀਮ ਹੈ, ਸਾਰੀ ਸੈਂਟਰ ਦੀ ਸਕੀਮ।
ਠੀਕ ਹੈ, ਪਰ ਕਿਸਾਨ ਕਹਿੰਦੇ ਆ
ਅਕਾਲੀ ਦਲ ਕਹਿੰਦੇ ਵੀ ਅਕਾਲੀ ਦਲ ਵਧੀਆ ਸੀ, ਜਦੋਂ ਬੀਜੇਪੀ ਦੇ ਨਾਲ ਸੀ ਉਦੋਂ ਵਧੀਆ ਸੀ, ਜਦੋਂ ਤੋਂ ਅਲੱਗ ਹੋਏ ਜੀ ਉਹਨੇ ਜ਼ੀਰੋ ਕਰਤਾ। ਨਸ਼ਾ ਪੱਤਾ ਜਿੰਨਾ ਅਕਾਲੀ ਦਲ ਦੇ ਵਿੱਚ ਆਇਆ ਨਾ ਜੀ, ਕੋਈ ਸਰਕਾਰ ਦੇ ਵਿੱਚ ਨਹੀਂ ਆਇਆ ਜੀ। ਤਾਂ ਹੈ ਜੀ,
ਉਦੋਂ ਅਲਾਈਅੰਸ ਹੈਗਾ ਸੀ? ਉਦੋਂ ਅਲਾਈਅੰਸ ਹੈਗਾ ਸੀ, ਹੁਣ ਹੀ ਟੁੱਟਿਆ।
ਹਾਂਜੀ ਮੈਡਮ, ਪਰ ਜੋ ਵੀ ਜਦੋਂ ਮੈਂ ਟੁੱਟਾ ਵੀ ਸੀ ਕਰਕੇ ਹੈ ਜੀ, ਜਾਂ ਉਹਨਾਂ ਨੇ ਜ਼ਿਆਦਾ ਹੀ ਗੰਦ ਪਾਤਾ ਜੀ, ਬੀਜੇਪੀ ਨੂੰ ਦੇਖਿਆ ਵੀ ਇਹ ਗੰਦ ਪਾ ਰਹੀ ਅਕਾਲੀ ਦਲ, ਇਸ ਕਰਕੇ ਉਹਨੇ ਆਪਣਾ ਅਲੱਗ ਕਰ ਲਿਆ ਜੀ।
ਅੱਛਾ, ਇਸ ਕਰਕੇ
ਇਸੀ ਕਰਕੇ ਕੀਤਾ ਜੀ, ਆਪਾਂ ਤਾਂ ਇਹੀ ਮੰਨਦੇ ਆ। ਦੂਜਾ ਕਹਿੰਦੇ
ਠੀਕ ਹੈ,
ਮੈਡਮ, ਬੀਜੇਪੀ ਨਹੀਂ ਲਾਗੂ, ਅਕਾਲੀ ਦਲ ਲਾਗੂ ਹੋਇਆ ਜੀ। ਇਹ ਕਹਿ ਰਹੇ ਵੀ ਬੀਜੇਪੀ ਤੋਂ ਆਪਾਂ ਅਲੱਗ ਹੋ ਗਏ।
ਕਿਉਂ ਲੱਗ?
ਉਹ ਕਿਸਾਨ ਜਿਹੜੇ ਕਿਸਾਨਾਂ ਨੂੰ
ਇਹ ਤਾਂ ਚਲੋ ਠੀਕ ਹੈ, ਜਿਹੜੇ ਤੁਹਾਡੇ ਨੁਮਾਇੰਦੇ ਨੇ ਉਹ ਦੱਸਣਗੇ, ਪਰ ਖੈਰ ਤੁਸੀਂ ਸਪੋਰਟ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ?
ਹਾਂਜੀ,
ਤੁਹਾਨੂੰ ਕਿਉਂ ਲੱਗ ਰਿਹਾ, ਕਿਉਂ ਅਲੱਗ ਹੋ ਗਏ?
ਉਹ ਜਿਹੜੇ ਕਿਸਾਨਾਂ ਮਾਰੂ ਨੀਤੀ ਲਏ ਨੇ ਕਿਸਾਨ ਅਕਾਲੀ ਦੇ ਆਪਣਾ ਅਲੱਗ ਹੋ ਗਏ ਜੀ।
ਅਕਾਲੀ ਦਲ ਛੱਡ ਕੇ ਆਇਆ ਬੀਜੇਪੀ ਨੂੰ। ਤੁਸੀਂ ਬੀਜੇਪੀ ਦਾ ਨਾਰਾ ਇੱਕ ਹੀ ਦੇਖ ਲਓ, ਚਾਰ ਸੌ ਪਾਰ। ਜਿਹੜੇ ਸੱਤ ਸੌ ਮਰ ਗਏ ਉਹਦੇ ਬਾਰੇ ਅਸੀਂ ਕੁਝ ਨਹੀਂ ਸੋਚਣਾ ਹੈਗਾ। ਸਾਨੂੰ ਦੁਬਾਰੇ ਬਹੁਮਤ ਲਿਆਓ, ਜਿਤਾਓ। ਸਾਡੇ ਤੋਂ ਤੁਸੀਂ ਗੁੰਡਾ ਰਾਜ ਕਰਾਓ, ਸੇਵਾ ਨਾ ਕਰਾਇਓ। ਨਾ ਸਾਡੇ ਤੋਂ ਕੋਈ ਆਸ ਰੱਖਿਓ ਵੀ ਅਸੀਂ ਸੇਵਾ ਕਰੂੰਗੇ। ਜਿਹੜੇ ਅੱਜ ਝੰਡਾ ਚੱਕੀ ਫਿਰਦੇ ਆ ਮੈਡਮ, ਉਹਨਾਂ ਨੇ ਪੁੱਛ ਕੇ ਦੱਸੋ, ਭਾਜੀ ਫੈਕਟਰੀ ਜਾਂਦੇ ਆ, ਜੇ ਫੈਕਟਰੀ ਐਕਸੀਡੈਂਟ ਹੋ ਜੇ, ਫੈਕਟਰੀ ਵਾਲਾ ਕਹਿੰਦੇ ਵੀ ਮੇਰਾ ਇਹ ਜ਼ਿੰਮੇ ਮੇਰਾ ਮੈਂ ਮੁਆਵਜ਼ਾ ਦਿੰਦਾ ਨਹੀਂ, ਇਹ ਮੇਰਾ ਅਪਲਾਈ ਹੈ, ਤਾਂ ਫਿਰ ਇਹ ਕੀ ਕਰੂਗਾ, ਕਿੱਥੋਂ ਇਹਦਾ ਘਰ ਚੱਲੂਗਾ?
ਉਹ ਕਹਿੰਦੇ ਤੁਸੀਂ ਕੋਈ ਵੀ ਸਮਾਨ ਖਰੀਦਦੇ ਹੋ, ਤੁਸੀਂ ਕਹਿੰਦੇ ਉੱਥੇ ਮਾਰਕੀਟ ਪ੍ਰਾਈਸ ਹੁੰਦਾ ਹੈ, ਫਿਰ ਕਹਿੰਦੇ ਸਾਡੀ ਫਸਲ ਦਾ ਕਿਉਂ ਨਹੀਂ ਹੋ ਸਕਦਾ?
ਬਿਲਕੁਲ ਠੀਕ ਹੈ ਜੀ, ਫਸਲ ਦਾ ਇੱਕ ਵਾਜਿਬ ਐਮ ਆਰ ਪੀ ਹੋਣਾ ਚਾਹੀਦਾ। ਫਸਲ ਦਾ ਜਿਹੜੀ ਹਰ ਚੀਜ਼ ਦਾ ਪ੍ਰੋਡਕਟ ਜਿਹੜਾ ਹੈ ਉਹ ਮਾਰਕੀਟ ਦੀ ਵੈਲਿਊ ਦੇਖ ਕੇ ਤੈਅ ਹੁੰਦਾ ਹੈ। ਹੁਣ ਮੈਂ ਟੀ-ਸ਼ਰਟ ਪੰਜ ਸੌ ਰੁਪਏ ਦੀ ਪਾਈ ਹੈ, ਜੇ ਆ ਮੈਨੂੰ ਮਾਲ ਵਾਲਾ ਕਹੇ ਕਿ ਮੈਂ ਪੈਂਤੀ ਸੌ ਦੀ ਦੇਵਾਂਗਾ, ਹੂਜ਼ ਗੋਨਾ ਬਾਈ? ਕੋਈ ਨਹੀਂ ਲਏਗਾ ਇਹਨੂੰ। ਜੇ ਹੁਣ ਇੱਕ ਕਣਕ ਜਿਹੜੀ ਜਿਹਦੀ ਵੈਲਿਊ ਸਾਨੂੰ ਐਕਸ ਵਾਈ ਜ਼ੀ ਮਿਲਣੀ ਚਾਹੀਦੀ ਹੈ, ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਕਰਦਾ, ਉਹ ਮਿਨੀਮਮ ਸਪੋਰਟ ਪ੍ਰਾਈਸ ਜੇ ਤੁਸੀਂ ਮੰਗੋਗੇ ਅਠਾਰਾਂ ਹਜ਼ਾਰ ਰੁਪਏ ਬੋਰੀ, ਕੌਣ ਦੇਗਾ?
ਮਿਨੀਮਮ ਸਪੋਰਟ ਪ੍ਰਾਈਸ ਮੰਗ ਰਹੇ ਹੋ।
ਕਿੱਦਾਂ ਪੋਸੀਬਲ ਹੈ ਉਹ? ਦੂਜੀ ਗੱਲ, ਜੇ ਕਹਿੰਦੇ ਕਿਸਾਨ ਨਾਰਾਜ਼ ਹੈ ਜੀ, ਫਸਲ ਬੀਮਾ ਯੋਜਨਾ ਦਿੱਤੀ ਮੋਦੀ ਸਾਹਿਬ ਨੇ, ਮੋਦੀ ਸਾਹਿਬ ਨੇ ਤੁਹਾਨੂੰ ਕੱਚੀ ਛੱਤਾਂ ਦਿੱਤੀਆਂ, ਤੁਹਾਨੂੰ
ਐਮਐਸਪੀ ਗਰੰਟੀ ਤਾਂ ਕਾਂਗਰਸ ਲੈ ਕੇ ਆ ਰਹੀ ਹੈ।
ਉਹ ਕਹਿਣੇ ਦੀਆਂ ਗੱਲਾਂ ਜੀ, ਬਹੁਤ ਸਾਲ ਤੋਂ ਲੈ ਕੇ ਆ ਰਹੇ, ਹੁਣ ਤੱਕ ਤਾਂ ਆਈ ਨਹੀਂ ਅਜੇ, ਸੱਤਰ ਸਾਲ ਹੋ ਗਈ।
ਸੱਤਰ ਸਾਲ। आम आदमी ने भी कहा था पांच मिनट में दे देंगे सरकार बनने के बाद, आज दो साल से ऊपर हो गए।
ਕਿਸਾਨਾਂ ਦੀ ਗੱਲ ਕਰਦੇ ਆ, ਮੈਂ ਕਈ ਵਾਰੀ ਸੈਂਟੀਮੈਂਟਸ
ਦੇਖੇ ਦੀ ਵੀ ਗੱਲ। ਹਾਂਜੀ।
ਇਹ ਸਾਰੇ ਕਿਸਾਨਾਂ ਦਾ ਵਿਰੋਧ ਕਰ ਰਹੇ ਆ, ਕਈ ਬੰਦੇ ਖੜੇ ਆ ਵੀ ਐਮਐਸਪੀ ਇਹ ਹੈ, ਐਮਐਸਪੀ ਉਹ। ਦੋ ਫਸਲਾਂ ਦੇ ਪੰਜਾਬ 'ਚ ਐਮਐਸਪੀ ਮਿਲ ਰਹੀ ਹੈ। ਜੇ ਇਹਨਾਂ ਨੂੰ ਇਹ ਪੁੱਛੀਏ ਵੀ ਟਮਾਟਰ ਕਿੰਨੇ ਰੁਪਏ ਕਿਲੋ ਲੈਂਦੇ ਆ ਆੜਤੀ ਤੋਂ, ਤੇ ਭਿੰਡੀਆਂ ਕਿਆ ਰੇਟ ਲੈ ਰਹੇ ਆ, ਕਿਸਾਨ ਦੀ ਤਾਂ ਦਸ ਰੁਪਏ ਭਿੰਡੀ ਨਹੀਂ ਉੱਠਦੀ, ਇਹਨਾਂ ਨੂੰ ਰੇਹੜੀਆਂ ਵਾਲੇ ਸੱਠ ਸੱਠ ਰੁਪਏ ਵੇਚਦੇ ਆ, ਉਦੋਂ ਇਹ ਵਿਰੋਧ ਕਿਉਂ ਨਹੀਂ ਕਰਦੇ? ਜੇ ਕਿਸਾਨ ਆਪਣੀ ਮਿਨੀਮਮ ਸਪੋਰਟ ਪ੍ਰਾਈਜ਼ ਹੀ ਮੰਗ ਰਿਹਾ, ਜੇ ਉਹ ਨਹੀਂ ਸਰਕਾਰ ਦੇ ਸਕਦੀ ਇਹਨਾਂ ਨੂੰ, ਉਹ ਚੀਜ਼ ਬੱਤੀ ਤੇਤੀ ਰੁਪਏ ਅਡਾਨੀ ਦਾ ਆਟਾ ਖਰੀਦਣਗੇ, ਅਡਾਨੀ ਦੇ ਮਾਲ 'ਚ ਜਾ ਕੇ ਚਾਲੀ ਰੁਪਏ ਕਣਕ ਖਰੀਦਣਗੇ, ਕਿਸਾਨ ਤੋਂ ਬਾਈ ਰੁਪਏ ਕਿਲੋ ਕਿਉਂ ਨਹੀਂ ਖਰੀਦਦੇ?
ਬਿਲਕੁਲ ਠੀਕ ਕਹਿ ਰਹੇ ਭਾਜੀ।
ਆਪਾਂ ਨੂੰ ਮਿਨੀਮਮ ਚਾਹੀਦਾ ਹੈ, ਠੀਕ ਹੈ ਨਾ? ਕਈ ਬਾਈ ਕਹਿ ਰਹੇ ਵੀ ਇਹ ਇਹਨਾਂ ਨੂੰ ਮੈਡੀਕਲ ਸੁਵਿਧਾ ਦੇ ਰਹੀ ਹੈ ਸਰਕਾਰ, ਉਹ ਚੱਕ ਲੈ, ਠੀਕ ਹੈ ਨਾ? ਇਹ ਸਰਕਾਰਾਂ ਤੋਂ ਬਹੁਤ ਕੁਝ ਮੰਗਦੇ ਆ, ਸਰਕਾਰੀ ਨੌਕਰੀਆਂ ਮੰਗਦੇ ਆ, ਸਭ ਕੁਝ ਮੰਗਦੇ ਆ। ਜੇ ਕਿਸਾਨ ਇੱਕ ਮਿਨੀਮਮ ਸਪੋਰਟ ਪ੍ਰਾਈਜ਼ ਮੰਗ ਰਿਹਾ, ਉਹਨਾਂ ਦੀ ਤਕਲੀਫ ਕਿਆ ਹੈ, ਉਹਨਾਂ ਨੂੰ ਦੇਣਾ ਚਾਹੀਦਾ। ਜੇ ਕਹਿੰਦੇ ਜੀਰੀ ਨਹੀਂ ਲਾਣੀ, ਪਾਣੀ ਕੱਢ ਰਹੇ ਆ, ਇੱਥੇ ਇੰਨੀ ਇੰਡਸਟਰੀ ਹੈ, ਇੱਕ ਇੰਡਸਟਰੀ 'ਚ ਦਸ ਦਸ ਟਿਊਬਵੈੱਲ ਹੈ, ਦਿਨ ਰਾਤ ਚੱਲਦੇ ਆ। ਮੇਰੇ ਪਿੰਡ 'ਚ ਇੱਕ ਟਿਊਬਵੈੱਲ ਹੈ, ਪੂਰੇ ਪਿੰਡ ਦਾ ਸਰਦਾ, ਲੇਕਿਨ ਇੱਕ ਇੰਡਸਟਰੀ 'ਚ ਦਸ ਟਿਊਬਵੈੱਲ ਹੈ, ਉਹਦੇ ਨਾਲ ਸਰਦਾ, ਸਾਰਾ ਪਾਣੀ ਨਦੀ 'ਚ ਜਾਂਦਾ। ਆਪਾਂ ਕਿਆਰੀਆਂ ਬਣਾ ਕੇ ਪਾਣੀ ਰੋਕਦੇ ਆ, ਬਰਸਾਤ ਦਾ ਪਾਣੀ ਵੀ ਕਿਆਰੀਆਂ 'ਚ ਰੁਕਦਾ, ਆਪਾਂ ਰੀਸਾਈਕਲ ਵੀ ਕਰਦੇ ਆ ਧਰਤੀ ਨੂੰ, ਪਰ ਸ- ਕਿਸਾਨਾਂ ਨੂੰ ਬੇਮੂਰਖ ਬਣਾਇਆ ਜਾ ਰਿਹਾ ਕਾਰਪੋਰੇਟ ਦੁਆਰਾ ਵੀ ਇਹ ਪਾਣੀ ਕੱਢ ਕੇ ਵੇਸਟ ਕਰ ਰਹੇ ਆ। ਆਪਾਂ ਤਾਂ ਫਸਲ ਪੈਦਾ ਕਰ ਰਹੇ ਆ ਨਾ, ਪੋਲਿਊਸ਼ਨ ਨਹੀਂ ਪੈਦਾ ਕਰ ਰਹੇ। ਇਹਨਾਂ ਨੂੰ ਆਪਣਾ ਪਤਾ ਹੀ ਨਹੀਂ ਆਪਾਂ ਨੂੰ ਕਿਹਾ। ਸਾਡੇ ਇੱਥੇ ਇੰਨਾ ਪੋਲਿਊਸ਼ਨ ਹੈ ਇਸ ਪਿੰਡ ਦੇ ਅੰਦਰ, ਤੁਸੀਂ ਸ਼ਾਮ ਨੂੰ ਸਾਹ ਨਹੀਂ ਲੈ ਸਕਦੇ। ਸਾਡੇ ਇੱਥੇ ਨਾ ਬਰਸੀਨ ਹੁੰਦੀ ਹੈ, ਨਾ ਕੋਈ ਪਾਲਕ ਹੁੰਦੀ ਹੈ, ਮੂਲੀ ਨਹੀਂ ਹੁੰਦੀ ਕੋਈ ਇੱਦਾਂ ਦੀ ਜਿਹੜੀ ਨਰਮ ਸਬਜ਼ੀ ਹੈ। ਪੁੱਛੋ ਕਿਸੇ ਦੇ ਖੇਤ 'ਚ ਹੋਈ ਹੈ, ਇਹਨਾਂ ਨੂੰ ਪਤਾ ਹੈ ਕਿੰਨੀ ਗੈਸ ਹੈ ਇੱਥੇ। ਉਹ ਗੈਸ ਸਾਡੇ ਅੰਦਰ ਵੀ ਜਾ ਰਹੀ ਹੈ, ਕਿੰਨੇ ਕੈਂਸਰ ਦੇ ਮਰੀਜ਼ ਹੈ। ਇਹ ਇਹਨਾਂ ਨੂੰ ਮੁੱਦੇ ਹੀ ਨਹੀਂ ਪਤਾ ਆਪਣੇ ਲੜਨ ਦੇ ਵੀ ਕੀ ਮੁੱਦੇ ਆ ਸਾਡੇ, ਕੀ ਹੈ ਨਹੀਂ।
ਜਿਹੜੀ ਆਪਣੀ ਇਹ ਸਰਕਾਰ ਨਾਲ ਜੀ, ਆਮ ਆਦਮੀ ਪਾਰਟੀ, ਇਹਨਾਂ ਨੇ ਤਰਤਾਲੀ ਹਜ਼ਾਰ ਤੋਂ ਨੌਕਰੀਆਂ ਦੇ ਦੀ। ਪਹਿਲਾਂ ਇਹ ਪਹਿ- ਪਹਿਲਾਂ ਕਿਸੇ ਸਰਕਾਰ ਨੇ ਨਹੀਂ ਦੀ ਹੈ ਜੀ, ਠੀਕ ਹੈ ਜੀ। ਹੁਣ ਦੇਖੋ ਬਿਜਲੀ ਫ੍ਰੀ ਮਿਲ ਰਹੀ ਹੈ ਜੀ, ਠੀਕ ਹੈ ਜੀ। ਕਿਆ ਉਸ ਚੀਜ਼ ਨੂੰ ਭੁੱਲ ਗਏ ਜੀ?
ਚਾ ਸੜਕ ਬਣੀ ਸਾਡੇ ਪਿੰਡ ਦੀ, ਸੱਤਰ ਸਾਲ ਹੋ ਗਏ ਜੀ, ਚਾਰ ਬੱਚੇ ਨੌਕਰੀ ਮਿਲੀ ਜੀ, ਇੱਕ ਰੁਪਿਆ ਨਹੀਂ ਲੱਗਿਆ ਜੀ।
ਚਾਰ ਬੱਚੇ ਨੂੰ ਪਿੰਡ 'ਚ?
ਚਾਰ ਬੱਚੇ ਨੌਕਰੀ ਮਿਲੀ ਜੀ। ਹਾਂਜੀ, ਇੱਕੇ ਪਿੰਡ 'ਚ ਜੀ। ਦੋ ਪੁਲਿਸ 'ਚ, ਇੱਕ ਆਪਣਾ ਪਟਵਾਰੀ ਲੱਗੇ, ਇੱਕ ਟੀਚਰ ਲੱਗੀ ਕੁੜੀ ਜੀ। ਇੱਕ ਰੁਪਿਆ ਨਹੀਂ ਲੱਗਿਆ ਜੀ, ਇੱਕ ਰੁਪਿਆ ਵੀ ਜੀ। ਆਹ ਸੜਕ ਦੇਖ ਲਓ ਜੀ, ਸਾਰਿਆਂ ਨੂੰ ਪੁੱਛ ਲਓ ਜੀ ਕਿ ਕੀ ਹੋਇਆ ਜੀ ਕੰਮ।
ਠੀਕ ਹੈ। ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ, ਕਿਉਂਕਿ ਤੁਸੀਂ ਰੁਕੋ, ਢਾਈ ਸਾਲ ਹੋ ਗਏ ਨੇ, ਉਹਨਾਂ ਨੇ ਜਿਵੇਂ ਦੱਸਿਆ, ਕਹਿੰਦੇ ਕਿ ਸਾਡੇ ਪਿੰਡ 'ਚ ਹੀ ਚਾਰ ਬੱਚੇ ਨੂੰ ਨੌਕਰੀਆਂ ਮਿਲੀਆਂ, ਸੜਕ ਕਹਿੰਦੇ ਸੱਤਰ ਸਾਲ 'ਚ ਨਹੀਂ ਬਣੀ ਸੀ, ਉਹ ਹੁਣ ਬਣ ਗਈ। ਔਰ
ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਉਹ ਕੋਈ ਹਾਈਵੇ ਨਹੀਂ ਬਣੇ, ਉਹ ਕੋਈ ਹੋਰ ਕਿਸੇ ਨੇ ਨਹੀਂ ਬਣਾਈ, ਉਹ ਆਮ ਆਦਮੀ ਪਾਰਟੀ ਨੇ ਨਹੀਂ ਬਣਾਈ ਜੀ। ਉਹ ਉਹ ਪ੍ਰਧਾਨ ਮੰਤਰੀ ਗ੍ਰਾਮ
ਜੀਤ ਦੀ ਬਣਾ ਬਣਾਈ ਸੜਕਾਂ।
ਯਾ ਯਾਰਾ ਬੋਰਡ ਦੱਸੋ ਕਿੱਥੇ ਹੈ, ਕਿੱਥੇ ਹੋਇਆ, ਦੱਸੋ ਤਾਂ ਸਹੀ ਕਿੱਥੇ ਬੋਰਡ ਲੱਗਿਆ ਵਾ, ਕਿੱਥੇ ਹੈ? ਉਹ
ਮੈਡਮ ਬਾਤ ਸੁਣੋ, ਇੱਕ ਜਿਹੜੀ ਇੱਕ ਮੁੱਦੇ ਦੀ ਗੱਲ, ਇੱਕ ਮਿੰਟ, ਇੱਕ ਸਵਾਲ, ਇੱਕ ਮਿੰਟ ਮੈਡਮ, ਸਵਾਲ ਉੱਠਿਆ, ਮੇਰੇ ਪਿੰਡ 'ਚ ਭਿੰਡੀ ਨਹੀਂ ਹੁੰਦੀ, ਮਿਰਚ ਨਹੀਂ ਹੁੰਦੀ, ਪਾਲਕ ਨਹੀਂ ਹੁੰਦੀ। ਮੈਂ ਤੁਹਾਨੂੰ ਮੌਕਾ ਦਿਖਾ ਸਕਦਾ ਹੁਣ ਜਾ ਕੇ, ਮੇਰੇ ਪਿੰਡ 'ਚ ਭਿੰਡੀ ਵੀ ਹੋ ਰਹੀ ਹੈ, ਪਾਲਕ ਵੀ ਹੋ ਰਹੀ ਹੈ, ਮਿਰਚ ਵੀ ਲੱਗੀ ਵੀ ਹੈ, ਟਮਾਟਰ ਵੀ ਹੋ ਰਿਹਾ ਹੈ। ਜਾਂ ਜਿਹਨੇ ਜੇ ਕਰਨੀ ਕਿ ਨਹੀਂ ਹੋਵੇ ਕਿੱਥੇ ਤੇ।
ਬੜੇ ਮੁੱਦੇ ਦੇਖੋ, ਕਿਉਂਕਿ ਹੁਣ ਆਪਾਂ ਕੋਈ ਪਿੰਡ ਦਾ ਐਮਸੀ ਜਾਂ ਸਰਪੰਚ ਨਹੀਂ, ਬੜੇ ਮੁੱਦੇ ਆਪਾਂ ਸੈਂਟਰ ਦੀ ਸਰਕਾਰ ਚੁਣ ਰਹੇ ਹਾਂ।
ਅਸੀਂ ਭਿੰਡੀਆਂ ਤੋਂ ਉੱਪਰ ਉੱਠ ਜਾਈਏ, ਭਿੰਡੀਆਂ ਤੋਂ ਉੱਪਰ।
ਮੈਡਮ ਦੇਖੋ, ਮੇਰੇ ਮਸਲੇ ਕੀ ਹੈ? ਗਲੀਆਂ, ਸੜਕਾਂ। ਇੱਕ ਮਿੰਟ, ਇਹ ਸੜਕਾਂ ਸੱਤਰ ਸਾਲ ਦੇ ਸੜਕਾਂ ਤਾਂ ਬਣਦੀਆਂ ਹੀ ਆ ਰਹੀਆਂ ਜੇ, ਬਣ ਰਹੀਆਂ, ਸਾਰਾ ਕੁਝ ਸਭ ਹੋ ਹੀ ਰਹੇ ਕੰਮ। ਹੁਣ ਮੇਰਾ ਕੰਮ ਜਿਹੜਾ ਹੈਗਾ, ਇੱਕ ਜਿਹੜੀ ਇਹਨਾਂ ਨੇ ਕੀਤੀ ਹੈ ਅਗਨੀ ਪੰਥ ਵਾਲੀ ਜਿਹੜੀ ਸਕੀਮ ਕੀਤੀ ਹੈ ਚਾਰ ਸਾਲ ਅਗਨੀਵੀਰ, ਇਹ ਦੇਖੋ ਕਿ ਚਾਰ ਸਾਲ ਬਾਅਦ ਬੰਦਾ ਜਿਹੜਾ ਨੌਜਵਾਨ ਬੱਚਾ ਆ, ਚਾਰ ਸਾਲ ਤੋਂ ਬਾਅਦ ਕਿੱਥੇ ਜਾਏਗਾ? ਚਾਰ ਸਾਲ ਦਾ ਕੋਈ ਨੌਕਰੀ ਦਾ ਇੱਕ ਤਾਂ ਮੇਰਾ ਇਹ ਸਵਾਲ ਹੈਗਾ ਜੀ ਵੱਡਾ। ਦੂਜੀ ਜਿਹੜੀ ਐਮਐਸਪੀ, ਕਿਸਾਨ ਕੀ ਮੰਗ ਰਹੇ ਨੇ ਆਪਣੀ ਫਸਲ ਦਾ ਕਿ ਸਾਡਾ ਇੱਕ ਰੇਟ ਹੈ ਜਿਹੜਾ ਤੈਅ ਕਰ ਦਿਓ ਕਿ ਸਾਡੀ ਉੱਨੀ ਸੌ, ਦੋ ਹਜ਼ਾਰ, ਕਿ ਆਪਾਂ ਘੱਟੋ ਘੱਟ ਕਿਸੇ ਦਾ ਆਪਣੀ ਚੀਜ਼ ਨੂੰ ਲੈ ਕੇ ਰੁਲਣਾ ਨਾ ਸਾਨੂੰ ਪਏ। ਉਹਦਾ ਕੀ ਹੈ ਸਾਡੀ ਚੀਜ਼ ਦਾ? ਆਪਾਂ ਇੱਕ ਕਮੀਜ਼ ਵੀ ਲੈ ਰਹੇ ਨੇ, ਕੋਈ ਵੀ ਚੀਜ਼ ਆਪਾਂ ਜਾਂਦੇ, ਦੁੱਧ ਦੀ ਥੈਲੀ ਵੀ ਲੈਣ ਜਾਂਦੇ ਆ, ਉਹਦੇ ਤੀਹ ਰੁਪਏ ਦੀ ਹੈਗੀ ਆ ਤਾਂ ਸਾਨੂੰ ਤੀਹ ਦੀ ਮਿਲੂਗੀ ਜੀ। ਕਿਸਾਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਫਸਲ ਕਿੰਨੇ ਦੀ ਚੱਕੀ ਜਾਣੀ ਹੈ ਜੀ। ਉਹੀ ਸਾਡੇ ਟਮਾਟਰ ਨੇ, ਜਿਹੜੇ ਬੰਦਾ ਕਹਿ ਰਿਹਾ ਸੀਗਾ, ਮੇਰੇ ਪਿੰਡ ਦਾ ਮੁੰਡਾ ਵੀ, ਕਿ ਦਸ ਰੁਪਏ ਜਾਂ ਵੀਹ ਰੁਪਏ ਟਮਾਟਰ, ਸਾਡੇ ਜ਼ਿਮੀਂਦਾਰ ਤੋਂ ਦਸ ਵੀਹ ਰੁਪਏ ਚੱਕ ਕੇ ਉਹੀ ਟਮਾਟਰ ਸੱਤਰ ਸੱਤਰ ਰੁਪਏ। ਜੇ ਹੁਣ ਐਮਐਸਪੀ ਕਿਉਂਕਿ ਕਿਉਂ ਮੰਗ ਰਹੇ ਨੇ ਕਿਸਾਨ? ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਇਹ ਚੀਜ਼ ਲਿਖਤੀ ਰੂਪ 'ਚ ਦੇਵਾਂਗੇ, ਕਿਸਾਨ ਹੋਰ ਕੁਝ ਨਹੀਂ ਮੰਗ ਰਹੇ ਹੈਗੇ ਜੀ ਕੋਈ।
ਦੂਜੀ ਵਾਰ ਜਿਹੜਾ, ਠੀਕ ਹੈ, ਤੁਹਾਡੀ ਗੱਲ, ਤੁਹਾਡਾ ਸਵਾਲ ਮੈਂ ਲੈਂਦੀ।
ਹਾਂਜੀ।
ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਦੂਜੀ ਵਾਰ ਧਰਨਾ ਲੱਗ ਗਿਆ ਹਨਾ। ਐਮਐਸਪੀ ਦਾ ਉਦੋਂ ਜਦੋਂ ਵਾਅਦਾ ਹੋਇਆ ਸੀ, ਹਾਲਾਂਕਿ ਲਿਖਤੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਗਰੰਟੀ ਕਾਨੂੰਨ ਬਣਾ ਦਿਓ, ਉਸੇ ਵਾਸਤੇ ਬਣਾਉਣ ਵਾਸਤੇ ਹੋਇਆ ਸੀ।
ਮੈਡਮ, ਲਿਖਤੀ ਕੋਈ ਨਹੀਂ ਹੋਇਆ ਤਾਂ ਲਿਖਤੀ ਉਹਨਾਂ ਦਾ ਕੋਈ ਇਹ ਸਿਰਫ ਇਹਨਾਂ ਨੂੰ ਚਾਰ ਲੀਡਰਾਂ ਨੂੰ ਪਤਾ ਜਿਹੜੇ ਮਹਾ ਜ਼ਿੰਮੇਦਾਰ ਲੀਡਰ ਬਣ ਕੇ ਗਏ ਤੇ ਜਾਂ ਸੈਂਟਰ ਕੇ ਜਿਹੜੇ ਚਾਰ ਬੰਦੇ ਉਹਨਾਂ ਨੂੰ ਪਤਾ। ਜਾਂ ਤਾਂ ਉਹ ਸਟੇਟਮੈਂਟ ਦਿਖਾ ਦੇ ਮੈਨੂੰ ਕਿਸ ਪੇਪਰ ਮਾ ਦਈ ਆ ਵੀ ਹਾਂ ਜੀ ਫਲਾਣੇ ਲੀਡਰ ਨੇ ਸਾਈਨ ਕਰੇ।
ਤੁਹਾਨੂੰ ਉਸ ਤੇ ਸਵਾਲ ਨਹੀਂ ਕਰਦੀ ਕਿਉਂਕਿ ਤੁਸੀਂ ਨਹੀਂ ਦੇ ਸਕਦੇ।
ਨਹੀਂ, ਜਾਂ ਤਾਂ ਸਟੇਟਮੈਂਟ ਦਿਖਾ ਦਿਓ।
ਤੁਸੀਂ ਉਸ ਤੇ ਸਵਾਲ ਮੈਂ ਤੁਹਾਨੂੰ ਨਹੀਂ ਕਰ ਰਹੀ,
ਅੱਛਾ, ਦੂਈ ਗੱਲ ਹੈ ਜੀ, ਦੂਈ ਗੱਲ ਇੱਕ ਹੋਰ ਹੈ, ਇਹ ਅਡਾਨੀ ਕੀ ਅਡਾਨੀ ਵਾਲੀ ਬਾਤ, ਅਡਾਨੀ ਕੀ ਵਾਲੀ ਗੱਲ ਤਾਂ ਸੁਣੋ ਜੀ। ਅਡਾਨੀ ਕੀ ਅਡਾਨੀ ਕੇ ਗੋਦਾਮਾਂ ਤੋਂ ਲੈਣਾ ਮਾੜਾ, अडानी के आटा लेना माड़ा कह रहे हैं हमें, मन भी दुख है उस चीज का। पर अडानी के जिस टाइम इलेक्शन आया, सारे जिम्मेदार इलेक्शन लड़े, अडानी के बारह किलोमीटर की लाइन किस तरह लगी ट्राली आई वहां, अनाज लेगा क्यों गए वहां जी? जब अडानी का विरोध हो रहा है पंजाब के अंदर तो वहां अनाज लेगा क्यों गए उसके गोदाम में?
ਕਿਉਂਕਿ ਇਸ ਵਾਰ ਪ੍ਰਾਈਵੇਟ ਖਰੀਦ, ਇਸ ਵਾਰ ਵਾਕਈ ਪ੍ਰਾਈਵੇਟ ਖਰੀਦ ਪਹਿਲਾਂ ਵਾਲੇ ਸਾਰੇ ਰਿਕਾਰਡ ਤੋੜ ਕੇ ਇਸ ਵਾਰ ਸਭ ਤੋਂ ਜ਼ਿਆਦਾ ਪ੍ਰਾਈਵੇਟ ਖਰੀਦ ਹੋਈ ਹੈ।
यही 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 गए ना जिम्मेदार, बारह किलोमीटर की लाइन लगी हुई।
ਕਿਸਾਨ ਕਿਉਂ ਜਾਂਦੇ ਨੇ ਪ੍ਰਾਈਵੇਟ ਸ਼ੈਲਰਸ ਕਿਉਂ ਜਾਂਦੇ?
ਪਹਿਲਾਂ ਯੂਪੀ ਬਿਹਾਰ 'ਚ ਵੀ ਐਮਐਸਪੀ ਸੀਗੀ, ਉੱਥੇ ਵੀ ਕਾਰਪੋਰੇਟ ਨੇ ਦੋ ਸਾਲ ਲਾਲਚ ਦਿੱਤਾ ਤੇ ਮੰਡੀਆਂ 'ਚ ਜਿਹੜੇ ਆੜ੍ਹਤੀ ਸੀਗੇ, ਜਿਨ੍ਹਾਂ ਨਾਲ ਜ਼ਿਮੀਂਦਾਰ ਲੈਣ ਦੇਣ ਕਰਦੇ ਸੀਗੇ, ਹਿਮਾਚਲ ਦੇ ਅੰਦਰ ਸੇਬ ਸੀਗਾ, ਛੋਟੇ ਵਪਾਰੀ ਵੀਹ ਪੱਚੀ ਖਰੀਦਦੇ ਸੀਗੇ, ਨੀਚੇ ਵੇਚਦੇ ਸੀਗੇ, ਤਾਂ ਸੇਬ ਪੰਜਾਹ ਰੁਪਏ ਸੱਠ ਰੁਪਏ ਮਿਲਦਾ ਸੀਗਾ। ਅੱਜ ਇਹਨਾਂ ਨੂੰ ਪੁੱਛੋ, ਡੇਢ ਸੌ ਰੁਪਏ ਤੋਂ ਘੱਟ ਸੇਬ ਨਹੀਂ ਹੈਗਾ। ਕਿਉਂ? ਹਿਮਾਚਲ ਦੇ ਸਾਰਾ ਸੇਬ ਅਡਾਨੀ ਅੰਬਾਨੀ ਨੇ ਖਰੀਦਿਆ, ਛੋਟੇ ਵਪਾਰੀ ਖਤਮ ਕਰਤੇ, ਛੋਟੀ ਮੰਡੀਆਂ ਖਤਮ ਕਰਤੀ ਤੇ ਛੋਟਾ ਵਰਗ ਬੇਰੋਜ਼ਗਾਰ ਹੈ। ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਸਿਸਟਮ ਕਿਆ ਹੈ।
ਪੰਜਾਬ 'ਚ ਇਹੀ ਹੋ ਰਿਹਾ ਹੈ, ਸੈਂਟਰ ਗਵਰਨਮੈਂਟ ਤੇ ਪੰਜਾਬ ਦਾ ਆਪਸ ਤੱਕ ਕਿਸਾਨਾਂ ਕਰਕੇ ਰੌਲਾ ਚੱਲ ਰਿਹਾ ਜ਼ਿਆਦਾ। ਹੁਣ ਲ- ਲਾਲ ਨੇੜੇ ਨੇੜੇ ਦਾ ਸੂਬਾ ਦੇਖ ਲਓ ਤੁਸੀਂ, ਹਰਿਆਣਾ 'ਚ ਹਰਿਆਣੇ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਰੋਡ ਇਨਫਰਾਸਟ੍ਰਕਚਰ ਵਧੀਆ ਹੈ, ਠੀਕ ਹੈ ਜੀ।
ਜੀ ਬੋਲੋ, ਮੈਨੂੰ ਨਹੀਂ ਸੁਣ,
ਬਾਕੀ ਡਿਵੈਲਪਮੈਂਟ ਦੇਖ ਲਓ, ਗੁੜਗਾਵਾਂ ਦੇਖ ਲਓ, ਯੂਪੀ 'ਚ ਅਸੀਂ ਜਾਂਦੇ ਆ, ਹਰਿਦੁਆਰ ਉੱਧਰ ਜਾਂਦੇ ਆ, ਉੱਤਰਾਖੰਡ ਤੱਕ ਅਸੀਂ ਜਾ ਕੇ, ਜੰਮੂ ਕਸ਼ਮੀਰ ਅਸੀਂ ਜਾ ਕੇ ਆਏ ਅਮਰਨਾਥ ਯਾਤਰਾ ਤੇ। ਇੱਕਦਮ ਇੱਕ ਸੈਂਟਰ ਗਵਰਨਮੈਂਟ ਦੀ ਇੱਕ ਨੰਬਰ ਸਾਨੂੰ ਸੁਵਿਧਾ ਮਿਲੀ ਜੀ ਉੱਥੇ ਬਿਲਕੁਲ ਅਮਰਨਾਥ ਯਾਤਰਾ ਤੇ। ਪੰਜਾਬ ਸਾਡਾ ਕਿੱਥੇ ਫਸ ਕੇ ਰਹਿ ਗਿਆ? ਪੰਜਾਬ ਇੱਥੇ ਫਸ ਕੇ ਰਹਿ ਗਿਆ ਕਿਸਾਨਾਂ ਵਾਲੇ ਮੁੱਦੇ ਤੇ। ਕਿਸਾਨਾਂ ਵਾਲੇ ਮੁੱਦੇ ਤੋਂ ਇਲਾਵਾ ਹੋਰ ਕੋਈ ਵਿਕਾਸ,
ਮਤਲਬ ਸੈਂਟਰ ਦਾ ਫਾਇਦਾ ਨਹੀਂ ਲੈ ਸਕਦੇ।
ਹਾਂਜੀ, ਸੈਂਟਰ ਦਾ ਫਾਇਦਾ ਨਹੀਂ ਲੈ ਸਕ ਰਹੇ ਅਸੀਂ। ਇੱਥੇ ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ ਦੋ ਦੋ ਹਜ਼ਾਰ ਰੁਪਏ ਲੈ ਲੇਕਿਨ ਮੁਕਰੇ। ਐਮਐਸਪੀ ਇਸੇ ਚੱਕਰ 'ਚ ਰਹਿ ਗਿਆ। ਹੁਣ ਇਸ- ਅੱਜ ਇਸ ਡਿਬੇਟ 'ਚ ਕੀ ਹੋਇਆ? ਸਿਰਫ ਇੱਕ ਹੀ ਗੱਲ ਹੋਈ ਹੈ ਕਿਸਾਨਾਂ ਦੇ ਮੁੱਦੇ ਦੀ। ਇਸ ਤੋਂ ਇਲਾਵਾ ਵੀ ਪੂਰੇ ਦੇਸ਼ 'ਚ ਕਿੰਨੇ ਹੋਰ ਸੁਵਿਧਾ ਸੈਂਟਰ ਤੋਂ ਮਿਲ ਰਹੀਆਂ ਨੇ ਜਿਹੜੀ ਇੱਥੇ ਨਹੀਂ ਆ ਰਹੀਆਂ।
ਕੱਲਾ ਇੱਕ ਬਿਜਲੀ ਦਾ ਬਿੱਲ ਨਾ ਦੇਖੋ ਹੋਰ।
ਠੀਕ ਹੈ, ਬਹੁਤ ਸ਼ੁਕਰੀਆ ਆਪਣੇ ਵਿਚਾਰ ਸਾਂਝੇ ਕਰਨ ਲਈ।
ਇੱਕ ਇੱਕ ਚੀਜ਼।
ਸੋ ਪਿੰਡ ਦੀ ਸੱਥ, ਯਾਨੀ ਕਿ ਪਿੰਡ ਦੀ ਉਹ ਜਗ੍ਹਾ ਜਿੱਥੇ ਬੈਠ ਕੇ ਲੋਕ ਪਿੰਡ ਦੇ ਕੰਮ ਅਮਰੀਕਾ ਦੇ ਮਾਮਲੇ ਤੱਕ ਦੀਆਂ ਗੱਲਾਂ ਕਰਦੇ ਨੇ। ਪਿੰਡ ਦੇ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੀ ਚੋਣ ਇਹਨਾਂ ਸੱਥਾਂ ਵਿੱਚ ਡਿਸਕਸ਼ਨ ਤੋਂ ਬਾਅਦ ਹੁੰਦੀ ਹੈ ਔਰ ਇਸੇ ਤਰ੍ਹਾਂ ਹਰ ਇੱਕ ਰੋਜ਼ ਪਿੰਡ ਦੀ ਸੱਥ ਪ੍ਰੋਗਰਾਮ ਲੈ ਕੇ ਡੇਲੀ ਪੋਸਟ ਤੁਹਾਡੇ ਰੂਬਰੂ ਹੁੰਦਾ ਰਹੇਗਾ। ਤਦ ਤੱਕ ਦੇ ਲਈ ਸ਼ੁਕਰੀਆ।